ਨਾਲ ਪਲਾਸਟਿਕ ਦੀਆਂ ਚੀਜ਼ਾਂ, ਕਈ ਮਤਲਬ ਗਲਤ ਚੀਜ਼ਾਂ ਦਾ ਪ੍ਰਯੋਗ ਕੀਤਾ ਗਿਆ ਸੀ ਮੁੰਡੇ ਵੱਲੋਂ। ਮੇਰੇ ਹਸਬੈਂਡ ਨੇ ਸਾਰੀਆਂ ਗੱਲਾਂ, ਫਸਟ ਨਾਈਟ ਦੀਆਂ ਗੱਲਾਂ ਤੱਕ ਆਪਦੇ ਮਾਪਿਆਂ ਨੂੰ ਦੱਸਤੀਆਂ, ਆਪਦੇ ਡੈਡੀ ਨੂੰ ਦੱਸਤੀਆਂ, ਆਪਦੀ ਭੈਣ ਨੂੰ ਦੱਸਤੀਆਂ। ਮੇਰੇ ਨਾਲ ਬਹੁਤ ਜ਼ਿਆਦਾ ਅੱਤਿਆਚਾਰ ਹੁੰਦਾ ਰਿਹਾ। ਮੁੰਡਾ ਮੈਨੂੰ ਬਲੈਕਮੇਲ ਵੀ ਕਰ ਰਿਹਾ, ਕਿਸੇ ID ਤੋਂ ਮੈਨੂੰ ਗਲਤ ਮੈਸੇਜ ਕਰਾ ਰਿਹਾ ਕਿ ਮੈਂ ਤੇਰੀਆਂ ਫਿਜ਼ੀਕਲ ਹੁੰਦੀ ਦੀਆਂ ਵੀਡੀਓ ਬਣਾ ਸੋਸ਼ਲ ਮੀਡੀਆ 'ਤੇ ਪਾ ਦੂੰਗਾ। ਮੈਂ ਕਿਹਾ ਇੱਦਾਂ ਕਰਕੇ ਡੈਡੀ ਮੇਰੇ ਨਾਲ ਇੱਦਾਂ ਕੁਛ ਕਰ ਰਹੇ ਨੇ, ਕਦੇ ਮੇਰੇ ਵਾਸ਼ਰੂਮ ਦੀਆਂ ਕੁੰਡੀਆਂ ਪੱਟਦੇ ਨੇ, ਕਦੇ ਮੇਰੇ ਪਰਸਨਲੀ ਚੀਜ਼ਾਂ ਲੈ ਕੇ ਜਾਂਦੇ ਨੇ ਕਮਰੇ ਦੇ ਵਿੱਚੋਂ, ਕਦੇ ਮੇਰੀਆਂ ਖਾਂਦੀ ਦੀਆਂ ਵੀਡੀਓ ਬਣਾਉਂਦੇ ਨੇ।
ਅੱਛਾ। ਹੂੰ।
ਇਹ ਗੱਲ ਮੈਂ ਦੱਸੀ ਸੀ ਆਪਦੇ ਹਸਬੈਂਡ ਨੂੰ।
ਹੂੰ।
ਬਹੁਤ ਜਾਣੀ ਕਿ ਉਹਨੇ ਜ਼ੁਲਮ ਮੁੰਡੇ ਨੇ, ਕਿਤੇ ਦੱਸ ਨਹੀਂ ਸਕਦੇ ਤੁਹਾਨੂੰ, ਦੱਸਣ ਲੱਗਿਆ ਵੀ ਸ਼ਰਮ ਆਉਂਦੀ ਏ। ਬਸ ਹੱਥ ਬੰਨ੍ਹ ਕੇ ਸਾਡੀ ਬੇਨਤੀ ਏ, ਸਾਨੂੰ ਇਨਸਾਫ ਦਿਵਾਓ।
ਅੱਜ ਅਸੀਂ ਰੋਟੀ ਸਬਜ਼ੀ ਵੱਲੋਂ ਵੀ ਬੈਠੇ, ਮੰਗ ਮੰਗ ਲੋਕਾਂ ਤੋਂ ਪੈਸੇ ਲੈ ਕੇ ਜਾਈਦੇ, ਗੱਡੀਆਂ ਕਰਾ ਕੇ। ਅਸੀਂ ਬਹੁਤ ਦੁਖੀ ਹਾਂ ਉਹਨਾਂ ਤੋਂ ਬਹੁਤ ਜ਼ਿਆਦਾ।
ਮੁੜ ਕੇ ਟੌਰਚਰ ਕਰ ਕਰਕੇ ਕੁੜੀ ਨੂੰ ਮੇਰੇ ਘਰੇ ਵਾੜਨ ਦੀ ਕੋਸ਼ਿਸ਼ ਕੀਤੀ। ਮੇਰਾ ਤਾਂ ਦਿਮਾਗ ਹਿੱਲਿਆ ਪਿਆ, ਬਸ ਸਿੱਧੀ ਗੱਲ। ਪੰਚਾਇਤਾਂ ਫੈਸਲਾ ਕਰਤਾ, ਪੰਚਾਇਤਾਂ ਨੇ ਸਾਡੇ ਹੱਕ 'ਚ ਫੈਸਲਾ ਕੀਤਾ, ਹੁਣ ਉਹ ਮੰਨ ਨਹੀਂ ਰਿਹਾ।
ਹਾਂ। ਹਾਂ।
ਮੇਰਾ ਦਿਮਾਗ ਹੀ ਉਹਨਾਂ ਨੇ ਇੱਦਾਂ ਦਾ ਕਰਤਾ ਸੀ ਕਿ ਮੈਨੂੰ ਹੋਸ਼ ਹੀ ਨਹੀਂ ਰਹਿੰਦੀ ਸੀਗੀ। ਮੇਰੇ ਤੋਂ ਸਾਈਨ ਕਰਾਈ ਜਾਂਦੇ ਸੀ, ਜਿੱਥੇ ਮੈਨੂੰ ਕਹਿੰਦੇ ਸੀ ਪੇਪਰ 'ਤੇ ਸਾਈਨ ਕਰਨ ਨੂੰ, ਮੈਂ ਉੱਥੇ ਕਰ ਦਿੰਦੀ ਸੀ। ਅਤੇ ਉਸ ਤੋਂ ਬਾਅਦ ਕੁੱਟਮਾਰ ਕਰਨੀ ਸ਼ੁਰੂ ਕਰਤੀ ਸੱਸ ਸਹੁਰੇ ਨੇ ਅਤੇ ਸੋਨੇ ਦੀਆਂ ਛਾਪਾਂ ਖੋਹ ਲਈਆਂ ਮੇਰੀਆਂ, ਹਰ ਇੱਕ ਚੀਜ਼ ਉਹਨਾਂ ਨੇ ਮੇਰੀ ਖੋਹ ਲਈ।
ਅੱਛਾ।
ਬਹੁਤ ਜ਼ੁਲਮ ਉਹਨਾਂ ਨੇ ਕੀਤੇ, ਮਾਰ ਕੁੱਟ ਕੁੜੀ ਨਾਲ ਕੀਤੀ, ਵਾਲ ਤੱਕ ਕੱਟੇ ਚਾਚਾ ਚਾਚੀ ਨੇ, ਸੱਸ ਸਹੁਰੇ ਨੇ। ਕੁੜੀ ਦੇ ਬਲੇਡ ਤੱਕ ਹੱਥਾਂ ਤੇ ਮਾਰੇ, ਪਾਗਲ ਕਰਕੇ ਸ਼ਰਾਬਾਂ ਪਿਆ ਪਿਆ ਕੇ ਕੈਮਰੇ ਮੂਹਰੇ ਬਿਠਾਉਣ ਲੱਗ ਗਏ ਕੁੜੀ ਨੂੰ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਇਸ ਵਕਤ ਅਸੀਂ moga ਜ਼ਿਲ੍ਹਾ ਦੇ ਪਿੰਡ ਸਾਫੂਵਾਲਾ ਦੇ ਵਿੱਚ ਖੜੇ ਹਾਂ। ਸਾਡੇ ਨਾਲ ਉਹ ਪਰਿਵਾਰ ਖੜਾ ਹੈ। ਅਕਸਰ ਹੀ ਤੁਸੀਂ ਆਮ ਖਬਰਾਂ, ਵੀਡੀਓ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋ ਵੀ ਕਦੇ ਜਿਹੜੀਆਂ ਵੀਡੀਓ ਦੇ ਵਿੱਚ ਇਹ ਆਉਂਦਾ ਏ ਕਿ ਮੁੰਡੇ ਵਾਲਿਆਂ ਦੇ ਨਾਲ ਧੋਖਾ ਹੋ ਜਾਂਦਾ, ਕਿ ਕੁੜੀ ਬਾਹਰ ਜਾਂਦੀ ਹੈ ਪੈਸੇ ਲਵਾ ਕੇ ਤੇ ਬਾਹਰ ਜਾ ਕੇ ਕੁੜੀ ਧੋਖਾ ਦੇ ਦਿੰਦੀ ਹੈ ਪੈਸੇ ਲਵਾ ਕੇ। ਪਰ ਇਸ ਜਿਹੜੀ ਅਸੀਂ ਅੱਜ ਪਰਿਵਾਰ ਦੇ ਨਾਲ ਖੜੇ ਹਾਂ, ਇੱਥੇ ਅੱਜ ਇੱਕ ਕੁੜੀ ਨਾਲ ਧੋਖਾ ਹੋਇਆ। 6 ਮਹੀਨੇ ਵਿਆਹ ਕਰਵਾ ਕੇ ਨੌਜਵਾਨ ਇਸ ਨੂੰ ਛੱਡ ਜਾਂਦਾ ਏ, ਪਰਿਵਾਰ ਦਾ ਖਰਚਾ ਵੀ ਬਹੁਤ ਹੋ ਜਾਂਦਾ ਏ। ਕੀ ਗੱਲਬਾਤ ਹੈਗੀ ਹੈ, ਗੱਲਬਾਤ ਕਰਕੇ ਤੁਹਾਡੇ ਅੱਗੇ ਲੈ ਕੇ ਆਉਣੇ। ਹਾਂਜੀ ਰਾਜੇ, ਕੀ ਨਾਮ ਹੈ ਤੁਹਾਡਾ?
ਸੁਖਵੀਰ ਕੌਰ ਜੀ ਮੇਰਾ ਨਾਮ।
ਸੁਖਵੀਰ ਕੌਰ। ਕਿੱਥੇ ਵਿਆਹੇ ਸੀ ਤੁਸੀਂ?
ਮੈਂ ਜਗਰਾਉਂ ਅਖਾੜੇ ਵਿਖੇ ਵਿਆਹੀ ਸੀਗੀ।
ਹੂੰ।
ਮੇਰਾ 19 ਫਰਵਰੀ ਨੂੰ 2025 ਨੂੰ ਵਿਆਹ ਹੋਇਆ ਸੀਗਾ।
ਹੂੰ।
ਅਤੇ ਮੁੰਡੇ ਦੇ ਸਾਰੀ ਮੁੰਡੇ ਨੇ ਜਿਹੜੀ ਮੰਗ ਸੀਗੀ ਪੈਲਸ ਦੀ, ਹਰ ਇੱਕ ਚੀਜ਼ ਮੁੰਡੇ ਨੂੰ ਵਧੀਆ ਪਰਫੈਕਟ ਦਿੱਤੀ ਗਈ ਸੀਗੀ ਸਾਡੇ ਵੱਲੋਂ। ਅਤੇ ਮੁੰਡਾ ਥੋੜ੍ਹਾ ਟਾਈਮ ਮੇਰੇ ਨਾਲ ਵਧੀਆ ਰਿਹਾ, ਡੇਢ ਮਹੀਨਾ। ਉਸ ਤੋਂ ਬਾਅਦ ਮੁੰਡਾ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ।
ਮੁੰਡਾ ਜਿਹੜਾ ਤੁਹਾਡਾ, ਜਿਹਦੇ ਨਾਲ ਤੁਹਾਡੀ ਮੈਰਿਜ ਹੋਈ ਆ, ਉਹ ਮੁੰਡਾ ਪਹਿਲਾਂ ਤੋਂ ਹੀ ਬਾਹਰ ਗਿਆ ਹੋਇਆ ਸੀਗਾ?
ਹਾਂਜੀ, ਉਹ ਗਏ ਹੋਏ ਸੀ ਪਹਿਲਾਂ ਤੋਂ ਹੀ ਬਾਹਰ।
PR ਸੀਗੇ ਉੱਥੇ?
ਹਾਂਜੀ, PR ਸੀਗੇ।
ਅੱਛਾ, ਤੇ PR ਸੀਗੇ ਉੱਥੇ। ਜਦੋਂ ਤੁਸੀਂ ਰਿਸ਼ਤਾ, ਤੁਹਾਡਾ ਰਿਸ਼ਤਾ ਕੌਣ ਕਰਵਾਉਂਦਾ ਹੈ?
ਮੇਰੇ ਭੂਆ ਜੀ ਨੇ ਕਰਵਾਇਆ ਸੀਗਾ।
ਤੁਹਾਡੀ ਸਕੀ ਭੂਆ ਨੇ?
ਹਾਂਜੀ, ਸਗੀ ਭੂਆ ਨੇ ਕਰਾਇਆ ਸੀ ਅਤੇ ਇੱਕ ਸਾਡੇ ਰਿਸ਼ਤੇ ਮਾਸੀ ਦੀ ਕੁੜੀ ਨੇ ਕਰਵਾਇਆ ਸੀਗਾ।
ਜੀ, ਉਹ ਮੁੰਡੇ ਵਾਲਿਆਂ ਦੇ ਨਾਲ ਤੁਹਾਡੀ ਭੂਆ ਦਾ ਕੀ ਮਤਲਬ ਕਿ ਜਿਨ੍ਹਾਂ ਨੇ ਤੁਹਾਡੇ ਵਿਚੋਲੇ ਬਣੇ, ਤੁਹਾਡੀ ਭੂਆ ਤੇ ਤੁਹਾਡੀ ਮਾਸੀ, ਉਹਨਾਂ ਦੀ ਕਿਵੇਂ ਜਾਣ ਪਹਿਚਾਣ ਸੀ?
ਉਹ ਅੱਗੇ ਦੇ ਅੱਗੇ ਸੀਗੇ ਵਿਚੋਲਿਆਂ ਦੀ, ਜੋ ਰੌਂਤੇ ਪਿੰਡ ਦੀ ਵਿਚੋਲਣ ਸੀਗੀ, ਉਹ ਗਾਂਹ ਭੈਣ ਵਿਆਹੀ ਹੋਈ ਹੈ ਸਾਡੇ ਮੋਗੇ ਪਿੰਡ 'ਚ, ਮੋਗੇ ਸ਼ਹਿਰ ਦੇ ਵਿੱਚ, ਅਤੇ ਉਹਨਾਂ ਦੀ ਗਾਂਹ ਦੀ ਗਾਂਹ ਸੀਗੀ, ਪੁੱਛ ਗਿੱਛ ਉਹਨਾਂ ਨੇ ਕੀਤੀ ਸੀਗੀ।
ਅੱਛਾ। ਹੂੰ। ਅੱਛਾ।
ਹਾਂਜੀ।
ਅੱਛਾ, ਜਦੋਂ ਤੁਹਾਡਾ ਵਿਆਹ ਹੁੰਦਾ, ਕਿੰਨਾ ਟਾਈਮ ਹੋ ਗਿਆ ਹੁਣ ਟੋਟਲ ਜੇ ਗੱਲ ਕਰੀਏ ਤਾਂ?
ਮੇਰਾ 6 ਮਹੀਨੇ ਹੋਏ ਹਾਲੇ ਵਿਆਹ ਹੋਏ ਨੂੰ।
ਕਾਰਨ ਕੀ ਬਣਦਾ ਕਿ ਵੀ ਉਹ ਤੁਹਾਡੇ ਨਾਲ ਇਦਾਂ ਠੱਗੀ ਮਾਰਦੇ ਆ?
ਕਾਰਨ ਥੋੜ੍ਹਾ ਸਹੁਰੇ ਕਰਕੇ ਹੋ ਰਿਹਾ ਵਾ।
ਕਿਵੇਂ?
ਸਹੁਰਾ ਬਦਤਮੀਜ਼ੀ ਕਰ ਰਿਹਾ ਸੀਗਾ।
ਕੀ ਬਦਤਮੀਜ਼ੀ ਕਰਦੇ?
ਮੈਂ ਥੋੜ੍ਹੀ ਛੇੜਖਾਨੀ ਕਰ ਰਿਹਾ ਸੀ। ਮੈਂ ਆਪਣੇ ਹਸਬੈਂਡ ਨੂੰ ਦੱਸੀ ਜਦੋਂ ਇਹ ਗੱਲ, ਮੈਂ ਕਿਹਾ ਇੱਦਾਂ ਕਰਕੇ ਡੈਡੀ ਮੇਰੇ ਨਾਲ ਇੱਦਾਂ ਕੁਛ ਕਰ ਰਹੇ ਨੇ, ਕਦੇ ਮੇਰੇ ਵਾਸ਼ਰੂਮ ਦੀਆਂ ਕੁੰਡੀਆਂ ਪੱਟਦੇ ਨੇ, ਕਦੇ ਮੇਰੇ ਪਰਸਨਲੀ ਚੀਜ਼ਾਂ ਲੈ ਕੇ ਜਾਂਦੇ ਨੇ ਕਮਰੇ ਦੇ ਵਿੱਚੋਂ, ਕਦੇ ਮੇਰੀਆਂ ਖਾਂਦੀ ਦੀਆਂ ਵੀਡੀਓ ਬਣਾਉਂਦੇ ਨੇ।
ਅੱਛਾ। ਅੱਛਾ। ਹੂੰ।
ਇਹ ਗੱਲ ਮੈਂ ਦੱਸੀ ਸੀ ਆਪਦੇ ਹਸਬੈਂਡ ਨੂੰ ਅਤੇ ਉਹ ਉਹਨਾਂ ਨੇ ਮੇਰੇ ਉਲਟਾ ਹੋ ਗਏ ਮੇਰੇ ਨਾਲ, ਮੇਰੀਆਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ, ਤੂੰ ਇੱਦਾਂ ਜਾਂ ਕੁਛ ਵੀ ਹੈ ਨਾ, ਗਲਤ ਮਲਤ ਕਹਿ ਦਿੰਦੇ ਆ।
ਹੂੰ। ਅੱਛਾ।
ਤਾਂ ਕਰਕੇ ਸਾਡੀ ਲੜਾਈ ਥੋੜ੍ਹੀ ਜ਼ਿਆਦਾ ਹੋ ਗਈ। 23 ਜੂਨ ਨੂੰ ਸਾਡੀ ਲੜਾਈ ਸ਼ੁਰੂ ਹੋ ਗਈ ਸੀਗੀ। ਸਹੁਰਾ ਤਾਂ ਮੇਰਾ ਥੋੜ੍ਹਾ ਪਹਿਲਾਂ ਵੀ ਮੇਰੇ ਨਾਲ ਬਹੁਤ ਬਦਤਮੀਜ਼ੀ ਕਰਦੇ ਸੀ, ਲੜਦੇ ਸੀਗੇ।
6 ਮਹੀਨੇ ਤੁਹਾਡੇ ਵਿਆਹ ਨੂੰ ਨਹੀਂ ਹੋਏ ਹਜੇ, ਮਤਲਬ ਕਿ ਤੁਹਾਡੇ ਨਾਲ ਇੰਨਾ ਤੁਹਾਨੂੰ ਮਤਲਬ ਕਿ ਘਰੇਲੂ ਚੀਜ਼ਾਂ ਨੂੰ ਲੈ ਕੇ ਹੀ ਅਪਸੈਟ ਕਰਦੇ ਸੀ?
ਹਾਂਜੀ, ਮੈਂ ਪਿੰਡ ਗਈ ਸੀਗੀ, ਪੇਕੇ ਗਈ ਹੋਈ ਸੀ।
ਹੂੰ।
ਮੈਂ ਜਦੋਂ ਪੇਕੇ ਵਾਪਸ ਆਈ, ਮੇਰੀ ਸੱਸ ਨੂੰ ਕਿਹਾ, ਮੈਂ ਸੱਸ ਮੇਰੀ ਫਰਿੱਜ ਸਾਫ਼ ਕਰ ਰਹੀ ਸੀਗੀ, ਮੈਂ ਕਿਹਾ ਮੰਮੀ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ?
ਹੂੰ।
ਮੈਂ ਕਿਹਾ ਮੈਂ ਆਪੇ ਕਰ ਦੇਣਾ ਸੀ। ਉੱਥੇ ਮੇਰੇ ਸੱਸ ਸਹੁਰੇ ਨਾਲ ਲੜਾਈ ਸ਼ੁਰੂ ਹੋ ਗਈ, ਜਦ ਕਿ ਮੈਂ ਕੁਛ ਨਹੀਂ ਬੋਲੀ ਸੀਗੀ।
ਅੱਛਾ।
ਮੇਰਾ ਸਹੁਰੇ ਨੇ ਲੜਾਈ ਸ਼ੁਰੂ ਕਰ ਲਈ ਮੇਰੇ ਨਾਲ।
ਅੱਛਾ, ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਲੈ ਕੇ।
ਉਹਨਾਂ ਨੇ ਸੱਸ ਥੋੜ੍ਹਾ ਘੱਟ ਬੋਲਦੀ ਸੀ, ਉਹ ਸਹੁਰੇ ਤੋਂ ਬੁਲਾਉਂਦੀ ਸੀਗੀ।
ਅੱਛਾ।
ਬਹੁਤ ਜ਼ਿਆਦਾ ਮੇਰੇ ਨਾਲ ਬਦਤਮੀਜ਼ੀ ਕਰਦੇ ਸੀ। ਮੈਂ ਹਸਬੈਂਡ ਨੂੰ ਦੱਸਿਆ, ਮੇਰੀ ਨਨਾਣ ਵੀ ਥੋੜ੍ਹੀ ਚਲਾਕ ਸੀਗੀ, ਉਹਨੇ ਵੀ ਮੈਨੂੰ ਬਹੁਤ ਜ਼ਿਆਦਾ ਗਲਤ ਬੋਲਿਆ, ਮੇਰੇ ਮੰਮੀ ਡੈਡੀ ਨੂੰ ਬਹੁਤ ਗਲਤ ਬੋਲੇ ਉਹ।
ਹੂੰ। ਹੂੰ, ਕੀ ਗਲਤ ਬੋਲੇ ਸੀ?
ਮੇਰੇ ਡੈਡੀ ਨੂੰ ਗਾਲਾਂ ਕੱਢਦੇ ਸੀਗੇ ਕਿ ਤੇਰਾ ਡੈਡੀ ਇੱਦਾਂ, ਤੇਰਾ ਡੈਡੀ ਖੇਤੀ ਕਰਦਾ ਇੱਦਾਂ, ਇੰਨਾ ਟਾਈਮ ਕੀ ਕਰਦਾ ਖੇਤ ਦੇ ਵਿੱਚ, ਇੰਨਾ ਤਾਂ ਕੋਈ ਕੰਮ ਨਹੀਂ ਹੁੰਦਾ।
ਅੱਛਾ। ਹੂੰ।
ਗੰਦ ਬਹੁਤ ਜ਼ਿਆਦਾ ਵੱਢਦੇ ਸੀ ਮੇਰੇ ਡੈਡੀ ਨੂੰ।
ਹੂੰ, ਜੇ ਗੱਲ ਕਰੀਏ ਵਿਆਹ ਦੇ ਉੱਤੇ ਕਿੰਨਾ ਖਰਚਾ ਆ ਗਿਆ ਹੋਊਗਾ ਟੋਟਲ ਤੁਹਾਡਾ
ਸਾਡਾ 22-23 ਲੱਖ ਰੁਪਈਆ ਆਰਾਮ ਨਾਲ ਖਰਚਾ ਆ ਚੁੱਕਾ ਵਾ।
ਵਿਆਹ ਦੇ ਉੱਤੇ?
ਹਾਂਜੀ, ਬਾਕੀ ਹਲੇ ਅਸੀਂ ਜਿਵੇਂ ਆਉਂਦੇ ਸੀ 1100-1100 ਰੁਪਈਆ ਸ਼ਗਨ ਦਿੰਦੇ ਸੀ। ਟੋਟਲੀ ਸਾਡਾ ਮੰਨ ਕੇ ਚਲੋ 25 ਲੱਖ ਰੁਪਈਆ ਖਰਚਾ ਆ ਚੁੱਕਾ ਵਾ।
ਅਰੇਂਜਮੈਂਟ ਕਿੱਦਾਂ ਦਾ ਸੀ ਵਿਆਹ ਦਾ ਜਿਹੜਾ ਉਹਨਾਂ ਨੇ ਕਰਵਾਇਆ ਸੀ, ਪੈਲਸ ਤੋਂ ਲੈ ਕੇ ਜਿੱਦਾਂ?
ਬਹੁਤ ਜ਼ਿਆਦਾ ਵਧੀਆ ਸੀਗਾ ਅਰੇਂਜਮੈਂਟ ਤਾਂ।
ਹੂੰ।
ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਸੀਗੀ, ਕੈਮਰੇ ਵਾਲੇ, ਹਰ ਇੱਕ ਚੀਜ਼ ਪਰਫੈਕਟ ਸੀ। 100 ਤੋਂ ਵੱਧ ਆਈਟਮਾਂ ਉਹਨਾਂ ਨੂੰ ਖਾਣ ਵਾਲੀਆਂ ਦਿੱਤੀਆਂ ਸੀਗੀਆਂ।
ਅੱਛਾ।
ਉਹ 'ਚ ਦੋ ਚੀਜ਼ਾਂ ਘੱਟਦੀਆਂ ਸੀ, ਮੁੰਡੇ ਨੇ ਉਹ ਵੀ ਧੱਕੇ ਨਾਲ ਕਹਿ ਕੇ ਸਾਡੇ ਤੋਂ ਲਵਾਈਆਂ ਕਿ ਸਾਨੂੰ।
ਅੱਛਾ, ਤੁਸੀਂ ਉਹਨਾਂ ਨੂੰ ਖੁਸ਼ ਕਰਨ ਲਈ ਖੁਦ ਪਰਿਵਾਰ ਨੇ ਵੀ ਚਲੋ PR ਮੁੰਡਾ ਲੱਭ ਗਿਆ, ਤੁਸੀਂ ਲਾਇਆ ਕਿ ਉਹਨਾਂ ਨੇ ਖੁਦ ਖਰਚਾ ਕਰਵਾਇਆ ਇਹ ਤੁਹਾਡਾ?
ਹਾਂ, ਨਹੀਂ, ਖਰਚਾ ਉਹਨਾਂ ਨੇ ਕਰਵਾਇਆ ਸਾਡਾ।
ਅੱਛਾ, ਉਹਨਾਂ ਨੇ ਕਰਵਾਇਆ।
ਕਿ ਹਾਂਜੀ, ਕਿ ਸਾਨੂੰ ਵਧੀਆ ਪਰਫੈਕਟ ਚੀਜ਼ ਚਾਹੀਦੀ, ਕਿ ਅਸੀਂ ਬਾਹਰਲੀ ਸਾਡੀ ਮੰਗ ਇਹੀ ਹੈ ਕਿ ਸਾਨੂੰ ਵਿਆਹ ਵਧੀਆ ਚਾਹੀਦਾ।
ਹੂੰ।
ਅਸੀਂ ਵਧੀਆ ਵਿਆਹ ਦਿੱਤਾ ਕਿ ਸਾਨੂੰ, ਮੈਨੂੰ ਇੱਦਾਂ ਸੀ ਕਿ ਮੁੰਡਾ ਬਾਹਰ ਲੈ ਕੇ ਜਾਊਗਾ। 6 ਅਪ੍ਰੈਲ ਨੂੰ ਜਦੋਂ ਮੁੰਡਾ ਗਿਆ, ਉਦੋਂ ਮੇਰੇ ਨਾਲ ਵਧੀਆ ਬੋਲ ਚਾਲ ਕੇ ਗਿਆ, ਵਧੀਆ ਮੇਰੇ ਨਾਲ ਗੱਲਬਾਤ ਕਰਕੇ ਗਿਆ ਕਿ ਮੈਂ ਤੈਨੂੰ ਬਾਹਰ ਸੱਦੂੰਗਾ। ਅਤੇ ਜਦੋਂ 23 ਜੂਨ ਨੂੰ ਸਾਡੀ ਲੜਾਈ ਹੋਈ, ਮੇਰੇ ਸੱਸ ਸਹੁਰੇ ਨੇ ਮੇਰਾ ਫੋਨ ਖੋਹ ਲਿਆ, ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ।
ਅੱਛਾ।
ਅੱਛਾ, ਉਹ ਮਤਲਬ ਕਿ ਤੁਸੀਂ 6 ਮਹੀਨਿਆਂ ਦੇ ਵਿੱਚ ਵਿੱਚ ਉਹ ਇੱਕ ਬਾਹਰ ਚਲੇ ਗਏ ਤੁਹਾਡੇ
ਹਾਂਜੀ, 2-1.5 ਮਹੀਨੇ ਬਾਅਦ ਹੀ ਚਲੇ ਗਏ ਸੀਗੇ।
ਅੱਛਾ, 1.5 ਮਹੀਨੇ ਬਾਅਦ।
ਹਾਂਜੀ। ਤੇ ਉਸ ਤੋਂ ਬਾਅਦ ਕੁੱਟਮਾਰ ਕਰਨੀ ਸ਼ੁਰੂ ਕਰਤੀ ਸੱਸ ਸਹੁਰੇ ਨੇ।
ਅੱਛਾ।
ਤੇ ਸੋਨੇ ਦੀਆਂ ਛਾਪਾਂ ਖੋਹ ਲਈਆਂ ਮੇਰੀਆਂ, ਹਰ ਇੱਕ ਚੀਜ਼ ਉਹਨਾਂ ਨੇ ਮੇਰੀ ਖੋਹ ਲਈ।
ਜਦੋਂ ਤੁਹਾਡੇ ਨਾਲ ਕੁੱਟਮਾਰ ਕਰਦੇ ਸੀ, ਤੁਸੀਂ ਫਿਰ ਆਪਦੇ ਪੇਕਿਆਂ ਕੋਲੇ ਗੱਲਬਾਤ ਨਹੀਂ ਕੀਤੀ?
ਮੇਰਾ ਫੋਨ ਉਹਨਾਂ ਨੇ ਫੜ ਲਿਆ ਸੀ 23 ਜੂਨ ਨੂੰ।
ਤੁਹਾਨੂੰ ਲਾਉਣ ਵੀ ਨਹੀਂ ਦਿੰਦੇ ਸੀ?
ਨਾ ਨਾ, ਮੈਨੂੰ ਫੋਨ ਲਾਉਣ ਹੀ ਨਹੀਂ। 23 ਜੂਨ ਨੂੰ ਮੇਰਾ ਜਦੋਂ ਫੋਨ ਫੜ ਲਿਆ ਉਹਨਾਂ ਨੇ, ਉਸ ਤੋਂ ਬਾਅਦ ਲੜਾਈ ਹੁੰਦੀ ਰਹੀ। 4-5 ਦਿਨਾਂ ਬਾਅਦ ਮੰਮੀ ਡੈਡੀ ਨੂੰ ਪਤਾ ਲੱਗਿਆ ਸੁਖਵੀਰ ਦਾ ਫੋਨ ਨਹੀਂ ਆ ਰਿਹਾ ਸਾਨੂੰ, ਤੇ ਮੰਮੀ ਡੈਡੀ ਆਏ ਤੇ ਜਦੋਂ ਉਹਨਾਂ ਨੇ ਦੇਖਿਆ ਤਾਂ ਮੈਂ ਅੰਦਰ ਬੰਦ ਸੀਗੀ।
ਬੰਦ ਮਤਲਬ ਕਿ ਉਹਨਾਂ ਨੇ ਬੰਦ ਕਰ
ਨਹੀਂ, ਕਮਰੇ ਦੇ ਵਿੱਚ ਮੈਨੂੰ ਰੱਖਿਆ ਹੋਇਆ ਸੀ, ਬਾਹਰ ਨਹੀਂ ਨਿਕਲਣ ਦਿੰਦੇ ਸੀ।
ਬਾਹਰ ਨਹੀਂ ਨਿਕਲਣ ਦਿੰਦੇ ਸੀ। ਅੱਛਾ, ਜਦੋਂ ਫਿਰ ਇਹ ਤੁਹਾਡੇ ਕੋਲੇ ਜਾਂਦੇ ਆ, ਫਿਰ ਤੁਸੀਂ ਉਦੋਂ ਇਹਨਾਂ ਦੇ ਗਿਆਨ ਤੋਂ ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਮੈਨੂੰ ਇੰਨਾ?
ਮੈਂ ਇਹਨਾਂ ਨੂੰ ਕੁਛ ਨਹੀਂ ਦੱਸਿਆ। ਮੈਂ ਕਿਹਾ ਕੁਛ ਨਹੀਂ, ਮੈਂ ਕਿਹਾ ਮੈਂ ਬਿਮਾਰ ਹੋ ਗਈ ਸੀ। ਮੈਂ ਇਹਨਾਂ ਨੂੰ ਪਹਿਲਾਂ ਟਾਲਤਾ। ਮੈਨੂੰ ਐਂ ਸੀ ਮੈਂ ਘਰ ਦੀ ਗੱਲ ਘਰ 'ਚ ਰਵੇ ਨਾ, ਮੈਨੂੰ ਮੰਮੀ ਡੈਡੀ ਨੂੰ ਕਿਉਂ ਟੈਨਸ਼ਨ ਪਾਉਣੀ। ਉਹਨਾਂ ਨੇ ਪਹਿਲੇ 4 ਕਿੱਲੇ ਜ਼ਮੀਨ ਜ਼ਮੀਨ ਦੇ ਕਿੱਲੇ ਗਹਿਣੇ ਕੀਤੇ ਆ, ਤੇ ਉਹ ਕੰਮ ਵੱਧਦਾ ਹੀ ਗਿਆ, ਵੱਧਦਾ ਹੀ ਗਿਆ।
ਹੌਲੀ ਹੌਲੀ ਸੈੱਟ ਹੋ ਜਾਊਗਾ।
ਸੱਸ ਸਹੁਰਾ ਥੋੜ੍ਹਾ ਜ਼ਿਆਦਾ ਹੀ ਤੰਗ ਕਰਨ ਲੱਗ ਗਏ। ਕੁੜੀ ਦਾ ਸਹੁਰਾ ਉਹ ਆ ਕੇ ਮੈਨੂੰ ਬੋਲਣ ਲੱਗ ਗਿਆ, ਚਾਚਾ ਚਾਚੀ ਮੈਨੂੰ ਵੱਧ ਘੱਟ ਬੋਲਣ ਲੱਗ ਗਏ।
ਇੰਨੀ ਦੁਸ਼ਮਣੀ, 6 ਮਹੀਨੇ ਵਿਆਹ ਨਹੀਂ ਹੋਇਆ ਹਜੇ, ਸਾਰੇ ਪਰਿਵਾਰ ਦੀ ਇੰਨੀ ਦੁਸ਼ਮਣੀ ਕੀ ਸਮਝਦੇ, ਕੀ ਕਾਰਨ ਸਮਝਦੇ ਹੋ?
ਕਾਰਨ ਪਤਾ ਹੀ ਨਹੀਂ ਲੱਗ ਰਿਹਾ। ਆਹੀ ਜੋ ਛੋਟੇ ਛੋਟੇ ਚੀਜ਼ਾਂ ਕਿ ਹਾਂ ਜਦੋਂ ਫਾਈਲ ਲਾਉਣੀ ਸੀਗੀ ਉਦੋਂ ਹੀ ਮੁੰਡਾ ਮੇਰੇ ਨਾਲ ਇਹ ਕੁਛ ਕਰ ਰਿਹਾ ਵਾ।
ਅੱਛਾ।
ਹਾਂਜੀ।
ਮਤਲਬ ਕਿ ਤੁਹਾਨੂੰ 6 ਮਹੀਨੇ, 1.5 ਮਹੀਨਾ ਉਹਨੇ ਯੂਜ਼ ਵੀ ਕੀਤਾ?
ਹਾਂਜੀ, 1.5 ਮਹੀਨਾ ਯੂਜ਼ ਕਰਕੇ ਉਸ ਤੋਂ ਬਾਅਦ ਚੱਲ ਗਿਆ ਕਿ ਹਾਂ ਮੈਂ ਨਹੀਂ ਤੈਨੂੰ ਬਾਹਰ ਲੈ ਕੇ ਆਉਣਾ, ਕਿਉਂਕਿ ਸਾਡੀ ਲੜਾਈ ਤਾਂ ਥੋੜ੍ਹਾ।
ਜਦੋਂ ਉੱਥੇ ਗਏ ਆ 1.5 ਮਹੀਨੇ ਬਾਅਦ ਤੁਹਾਡੇ ਫੋਨ ਤੇ ਜਾਂ ਤੁਹਾਡੀ ਸੱਸ ਦੇ ਫੋਨ ਤੇ ਕਦੇ ਤੁਹਾਡੇ ਨਾਲ ਗੱਲਬਾਤ ਕਰਦੇ ਸੀ?
ਮੁੰਡੇ ਨਾਲ ਹਾਂਜੀ ਮੇਰੀ ਗੱਲਬਾਤ ਹੁੰਦੀ ਕਿ ਮੈਂ ਤੈਨੂੰ ਬਾਹਰ ਲੈ ਜਾਊਂਗਾ।
ਕੀ ਕਹਿੰਦੇ ਹੁੰਦੇ ਸੀ ਫੋਨ ਤੇ?
ਲੜਾਈ ਝਗੜਾ ਉਹਨਾਂ ਨੇ ਸ਼ੁਰੂ ਹੀ ਕਰਤਾ ਸੀਗਾ ਮੇਰੇ ਨਾਲ। ਪਾਸਪੋਰਟ ਵੀ ਨਹੀਂ ਬਣਾਉਣ ਦਿੰਦੇ ਪਏ ਸੀ ਮੈਨੂੰ, ਧੱਕੇ ਨਾਲ ਮੈਂ ਪਾਸਪੋਰਟ ਬਣਾਇਆ ਆਪਦਾ। ਮੈਂ ਜਦੋਂ ਮੰਮੀ ਨੂੰ ਦੱਸਿਆ ਕਿ ਮੰਮੀ ਮੇਰੇ ਨਾਲ ਮੁੰਡਾ ਹਰਜੋਤ ਲੜਦਾ ਬਹੁਤ ਆ, ਮੰਮੀ ਕਹਿੰਦੀ ਕੋਈ ਗੱਲ ਨਹੀਂ, ਹਸਬੈਂਡ ਵਾਈਫ 'ਚ ਥੋੜ੍ਹੀ ਮੋਟੀ ਲੜਾਈ ਹੁੰਦੀ ਰਹਿੰਦੀ ਹੈ। ਉਹ ਗੱਲ ਟਾਲਦੇ ਟਾਲਦੇ ਉਹ ਥੋੜ੍ਹੀ ਜ਼ਿਆਦਾ ਹੀ ਵੱਧ ਗਈ। ਗੱਲ ਸਾਰੀ ਕਿਹਦੇ ਪੈਰੋਂ ਵਧੀ ਆ? ਸੱਸ ਸਹੁਰੇ ਤੇ ਨਨਾਣ ਵੱਲੋਂ ਵਧੀ ਆ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਅੱਗ ਲਾਈ ਆ ਮੁੰਡੇ ਨੂੰ, ਬਹੁਤ ਜ਼ਿਆਦਾ ਭੜਕਾਇਆ ਮੁੰਡੇ ਨੂੰ ਇਹਨਾਂ ਨੇ।
ਮਤਲਬ ਕਿ ਉਹ ਵੀ ਉਹਨਾਂ ਦੇ ਮਗਰ ਹੀ?
ਹਾਂਜੀ, ਉਹ ਉਹਨਾਂ ਦੇ ਮਗਰ ਹੀ ਆ।
ਜੇ ਤੁਹਾਡੇ ਪਰਿਵਾਰ ਦੀ, ਇੱਧਰ ਪੇਕੇ ਪਰਿਵਾਰ ਦੀ ਗੱਲ ਕਰਦੇ ਹਾਂ, ਕਿੰਨੇ ਮੈਂਬਰ ਆ ਤੁਸੀਂ?
ਅਸੀਂ ਪੰਜ ਆ ਜੀ।
ਪੰਜ।
ਦੋ ਮੇਰੇ ਭਰਾ ਨੇ, ਮੰਮੀ ਡੈਡੀ ਤੇ ਮੈਂ ਆ।
ਕਿੰਨੀ ਤੁਹਾਡੇ ਕੋਲ ਇੱਧਰ ਪੈਲੀ ਹੈਗੀ?
4.5 ਕਿੱਲੇ ਜ਼ਮੀਨ ਦੇ ਜੀ।
ਅੱਛਾ, ਉਹ ਵੀ ਗਹਿਣੇ ਧਰ?
ਉਹ ਗਹਿਣੇ ਧਰੇ ਹੋਏ ਆ ਸਾਡੇ।
ਕੋਈ ਪੰਚਾਇਤ ਇਕੱਠੀ ਕੀਤੀ ਹੋਵੇ ਜਾਂ ਕੋਈ ਦਰਖਾਸਤ ਦਿੱਤੀ ਹੋਵੇ?
ਸਾਡੀ 10-12 ਵਾਰੀ ਪੰਚਾਇਤ ਬਹਿ ਚੁੱਕੀ ਆ।
10-12?
ਹਾਂਜੀ, 10 ਵਾਰੀ ਕੁਛ ਜਗਰਾਉਂ ਬੈਠੀ ਸਾਡੀ, ਕੁਛ ਇੱਥੇ ਮੋਗੇ ਬੈਠ ਚੁੱਕੇ ਹਾਂ ਅਸੀਂ। ਤੇ ਮੁੰਡੇ ਦਾ ਡੈਡੀ ਕਹਿੰਦਾ ਮੈਂ ਪੁੱਛ ਕੇ ਦੱਸਦਾ ਮੁੰਡੇ ਨੂੰ, 10 ਦਿਨ ਰੁਕ ਜਾਓ। ਕਦੇ ਤਾਂ ਕਹਿ ਦਿੰਦੇ ਅਸੀਂ ਲੈ ਜਾਂਗੇ ਬਾਹਰ, ਕਦੇ ਮੁੱਕਰ ਜਾਂਦੇ, ਅਗਲੀ ਤਰੀਕ ਤੇ ਆ ਕੇ ਮੁੱਕਰ ਜਾਂਦੇ, ਕਹਿੰਦੇ ਅਸੀਂ ਬਾਹਰ ਨਹੀਂ ਲੈ ਕੇ ਜਾਣੀ, ਅਸੀਂ ਪੈਸਿਆਂ ਦਾ ਨਿਬੇੜਨਾ। ਰਾਤ ਸਾਡੀ ਸੇਖਾ ਕਲਾਂ 'ਚ ਗੱਲ ਹੋਈ ਸੀ, ਇਕੱਠ ਹੋਇਆ ਸੀਗਾ ਸਾਡਾ ਗੱਗੀ ਵੇਲੇ ਦੇ ਘਰੇ। ਉੱਥੇ ਉਹਨਾਂ ਦੀ ਪੰਚਾਇਤ ਨੇ ਵਧੀਆ ਸਾਡਾ ਸਾਰਾ ਕਰਵਾਤਾ ਸੀ। ਉਹਨਾਂ ਦੀ ਪੰਚਾਇਤ ਦੇ, ਪਿੰਡ ਦੀ ਪੰਚਾਇਤ ਨੇ ਸਾਰਾ ਕੁਛ ਸਾਡਾ ਹੀਲਾ ਹੋ ਗਿਆ ਸੀਗਾ। 19 ਲੱਖ 'ਚ ਸਾਡੀ ਗੱਲ ਹੋਈ ਸੀ। ਚਲੋ ਅਸੀਂ ਇਹ ਘਾਟਾ ਖਾ ਰਹੇ ਹਾਂ ਅਸੀਂ, ਕੋਈ ਗੱਲ ਨਹੀਂ, ਸਾਨੂੰ ਮਨਜ਼ੂਰ ਆ ਘਾਟਾ। ਤੇ ਨਾ ਤਾਂ ਮੁੰਡੇ ਵਾਲੇ ਨੂੰ ਅਸੀਂ ਕਿਹਾ ਵੀ ਮੇਰੇ ਕੱਪੜੇ ਦੇ ਦਿਓ, ਨਾ ਤਾਂ ਮੇਰੇ ਕੱਪੜੇ ਦੇਣ ਨੂੰ ਕਹਿ ਰਹੇ, ਨਾ ਅਸੀਂ ਤੇਰੇ ਕੱਪੜੇ ਦੇਣੇ, ਨਾ ਤੇਰਾ ਗੋਲਡ ਦੇਣਾ, ਅਸੀਂ ਤੇਰੀ ਕੋਈ ਚੀਜ਼ ਨਹੀਂ ਤੈਨੂੰ ਚੱਕਣ ਦੇਣੀ।
ਮੇਰਾ ਜਿੰਨਾ ਵੀ ਸਮਾਨ ਗਿਆ ਸੀ, ਮੈਨੂੰ 1 ਰੁਪਏ ਦੀ ਚੀਜ਼ ਨਹੀਂ ਕਹਿੰਦੇ ਅਸੀਂ ਦੇਣੀ।
ਜਿਹੜੀਆਂ ਪੰਚਾਇਤਾਂ ਬੈਠੀਆਂ, ਪੰਚਾਇਤਾਂ ਦੇ ਵਿੱਚ ਤੁਸੀਂ ਕਹਿੰਦੇ ਹੋ 19 ਲੱਖ ਦਾ ਇਕਰਾਰਨਾਮਾ ਹੋਇਆ ਵੀ ਵਾਪਸ ਦੇ ਦਾਂਗੇ, ਤੇ ਕੀ ਬਣਿਆ ਹੁਣ ਉਹਦਾ, ਮਿਲਿਆ ਕਿ ਹਾਲੇ ਨਹੀਂ, ਵਿੱਚ ਹੀ ਹੈ?
ਉਹਦਾ ਬਣਿਆ ਸੀ, ਰਾਤ ਅਸੀਂ ਚੈੱਕ ਮੰਗਿਆ ਸੀ ਮੁੰਡੇ ਵਾਲਿਆਂ ਤੋਂ ਅਤੇ ਸਰਪੰਚਾਂ ਨੇ ਤਾਂ ਵਧੀਆ ਸਾਡਾ ਇਹ ਕਰਵਾਤੀ ਸੀਗੀ, ਪਹਿਲਾਂ ਤਾਂ ਉਹ ਮੰਨ ਗਏ ਸੀ।
ਅੱਛਾ। ਹੂੰ ਹੂੰ
ਸਵੇਰੇ ਜਦੋਂ ਅਸੀਂ ਗੱਲ ਕੀਤੀ, ਮੁੰਡੇ ਵਾਲੇ ਮੁੱਕਰ, ਕਹਿੰਦੇ ਅਸੀਂ ਕੋਈ ਚੈੱਕ ਨਹੀਂ ਦੇਣਾ, ਕੁਛ ਨਹੀਂ ਦੇਣਾ ਕਹਿੰਦੇ ਅਸੀਂ।
ਹੂੰ ਹੂੰ।
ਮੁੰਡੇ ਵਾਲੇ ਸ਼ਰੇਆਮ ਮੁੱਕਰ ਗਏ ਇਹ ਚੀਜ਼ ਤੋਂ।
ਅੱਛਾ।
ਹਾਂਜੀ।
ਹੂੰ
ਉਹ ਕਹਿੰਦੇ ਅਸੀਂ ਚੈੱਕ ਨਹੀਂ ਦੇਣਾ। ਸਾਨੂੰ ਆਏਂ ਸੀਗਾ, ਸਾਨੂੰ ਥੋੜ੍ਹਾ ਵਿਸ਼ਵਾਸ ਹੋਊਗਾ, ਕੱਲ੍ਹ ਨੂੰ ਬਾਈ ਚਾਂਸ ਬਾਹਰ ਨਿਕਲਦੇ ਆ ਹੈ ਨਾ, ਤਾਂ ਕਰਕੇ ਉਹ ਕਹਿੰਦੇ 2 ਮਹੀਨੇ ਤੱਕ ਅਸੀਂ ਰਕਮ ਦੇ ਦਾਂਗੇ।
ਹੂੰ
ਚਲੋ ਅਸੀਂ ਕਿਹਾ ਤੁਸੀਂ 2 ਮਹੀਨੇ ਤੱਕ ਰਕਮ ਸਾਨੂੰ ਦੇ ਦਿਓ ਅਤੇ ਪਰ ਅਸੀਂ ਚੈੱਕ ਲੈਣਾ।
ਹੂੰ।
ਚੈੱਕ ਨਹੀਂ ਮੰਨਦੇ ਪਏ ਮੁੰਡੇ ਵਾਲੇ।
ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਲਾਰੇ ਲਾਈ ਜਾਂਦੇ ਨੂੰ?
ਸਾਨੂੰ 2.5 ਮਹੀਨੇ ਹੋ ਗਏ ਮੈਨੂੰ ਪੇਕੇ ਬੈਠੇ ਨੂੰ।
ਅੱਛਾ, ਤੁਸੀਂ ਹੁਣ ਇੱਥੇ ਬੈਠੇ ਹੋ, ਹੁਣ ਉੱਥੇ ਸੱਸ ਸਹੁਰਾ ਹੈਗੇ ਆ?
ਹਾਂਜੀ। ਮੈਨੂੰ ਸੱਸ ਸਹੁਰਾ ਹੈਗੇ ਆ, ਉਹਨਾਂ ਨੇ ਮੈਨੂੰ ਘਰੋਂ ਕੱਢਤਾ ਸੀਗਾ।
ਅੱਛਾ। ਅੱਛਾ।
ਉਹਨਾਂ ਨੇ ਮੈਨੂੰ 15-20 ਦਿਨ ਵਾਸਤੇ ਭੇਜਿਆ ਸੀਗਾ ਅਤੇ ਉਸ ਤੋਂ ਬਾਅਦ ਮੈਂ ਅਤੇ ਮੇਰਾ ਡੈਡੀ ਛੱਡਣ ਗਏ ਸੀਗੇ ਅਤੇ ਉਹਨਾਂ ਨੇ ਸਾਨੂੰ ਪੁਲਿਸ ਸੱਦ ਲਈ।
ਅੱਛਾ, ਉਹ ਤੋਂ ਬਾਅਦ ਲੈਣ ਹੀ ਨਹੀਂ ਆਏ? ਅੱਛਾ।
ਜਦੋਂ ਅਸੀਂ ਗੇਟ ਭੰਨਿਆ, ਮੈਂ ਕਿਹਾ ਮੈਨੂੰ ਗੇਟ ਖੋਲ੍ਹ ਦਿਉ, ਮੇਰੀ ਕੋਈ ਗਲਤੀ ਨਹੀਂ ਹੈਗੀ, ਮੇਰੇ ਪਿਓ ਨੇ ਬਹੁਤ ਔਖਾ ਹੋ ਕੇ ਵਿਆਹ ਕੀਤਾ ਵਾ, ਅਤੇ ਉਹਨਾਂ ਨੇ ਸਾਨੂੰ ਗੇਟ ਨਹੀਂ ਖੋਲ੍ਹਿਆ।
ਅੱਛਾ, ਫਿਰ?
ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਬੁਲਾ ਲਈ। ਪੁਲਿਸ ਵਾਲਿਆਂ ਨੇ ਸਾਨੂੰ ਕਿਸੇ ਵੀ ਤਰ੍ਹਾਂ ਕਹਿ ਕਵਾ ਕੇ ਅਸੀਂ
ਹੂੰ। ਤੁਸੀਂ ਨਹੀਂ ਫਿਰ ਕੋਈ ਕਿਸੇ ਨੂੰ ਕੋਈ ਬੁਲਾਇਆ ਚਲਾਇਆ ਕਿ ਵੀ ਸਾਨੂੰ ਅੰਦਰ ਨਹੀਂ ਵੜਨ ਦਿੰਦੇ, ਜਾਂ ਕਿਸੇ ਪੰਚਾਇਤ ਨੂੰ ਫੋਨ ਨਹੀਂ ਲਾਇਆ?
ਬਹੁਤ ਲੋਕ ਇਕੱਠੇ ਹੋਏ ਸੀਗੇ, ਸਾਰੇ ਸਾਡੀ ਗਲਤੀ ਕੱਢਣ ਲੱਗੇ, ਤੁਸੀਂ ਕਾਹਤੋਂ ਆਏ, ਤੁਸੀਂ ਕਾਹਤੋਂ ਆਏ ਆ।
ਹੂੰ
ਡੈਡੀ ਕਹਿੰਦੇ ਮੇਰੀ ਗਲਤੀ ਦੱਸੋ ਕਿ ਮੇਰੀ ਕੁੜੀ ਛੱਡਣ ਆਇਆ ਵਾਂ, ਮੇਰੀ ਕੁੜੀ ਵਿਆਹੀ ਸੀ ਜਦੋਂ ਇੱਥੇ, ਅਤੇ ਉਹਨਾਂ ਨੇ ਚੱਕ ਕੇ ਸਾਨੂੰ ਪੁਲਿਸ ਸੱਦ ਲਈ, ਸਾਨੂੰ ਭੇਜਤਾ।
ਹੂੰ। ਹਾਂ। ਜਿਹੜੇ ਤੁਹਾਡੇ ਸਕੇ ਭੂਆ ਜੀ ਸੀ, ਮਾਸੀ ਸੀ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਜਾਂ ਬਈ ਮੇਰੇ ਨਾਲ ਇੰਨਾ ਵੱਡਾ ਧੋਖਾ ਹੋ ਗਿਆ, ਵੀ ਤੁਸੀਂ ਉਹਨਾਂ ਨਾਲ ਜਾ ਕੇ ਖੜੋ, ਵੀ ਜਿਵੇਂ ਵਿਚੋਲੇ ਨੂੰ ਆਪਾਂ ਸਾਂਝੇ ਥਾਂ ਖੜਾਉਣੇ ਆ।
ਕੋਈ ਵੀ ਨਹੀਂ, ਕੋਈ ਵੀ ਨਹੀਂ ਖੜ੍ਹ ਰਿਹਾ ਸਾਡੇ ਨਾਲ ਇਸ ਟਾਈਮ।
ਤੁਹਾਡੀ ਸਕੀ ਭੂਆ ਵੀ?
ਨਾ ਨਾ, ਕੋਈ ਨਹੀਂ ਖੜ੍ਹ ਰਿਹਾ ਰਿਸ਼ਤੇਦਾਰ, ਕੋਈ ਵੀ ਨਹੀਂ ਖੜ੍ਹ ਰਿਹਾ ਸਰ।
ਉਹ ਇਹਨਾਂ ਨੇ ਵਿਗਾੜਤੇ ਜੀ ਸਾਰੇ।
ਜੀ।
ਸਾਡੇ ਰਿਸ਼ਤੇਦਾਰਾਂ ਨਾਲ ਸਾਡੇ ਮੇਰੇ ਹਸਬੈਂਡ ਨੇ ਵਿਗਾੜਤੀ। 4 ਅਪ੍ਰੈਲ ਦੀ ਗੱਲ ਆ, ਜਦੋਂ ਮੇਰੀ ਵਿਚੋਲਿਆਂ ਨਾਲ ਮੇਰੇ ਹਸਬੈਂਡ ਨੇ ਲੜਾਈ ਕਰਵਾਤੀ ਸਾਡੀ ਕਿਸੇ ਵੀ ਤਰ੍ਹਾਂ ਉਹਨਾਂ ਨੇ ਲੜਾਈ ਕਰਵਾਤੀ, ਅਤੇ ਮੈਂ ਉਸ ਤੋਂ ਬਾਅਦ ਫਿਰ ਉਹਨਾਂ ਨਾਲ ਗੱਲ ਨਹੀਂ ਕੀਤੀ, ਅਤੇ ਉਹ ਕਹਿੰਦੇ ਉਹਨਾਂ ਨਾਲ ਬਸ ਆਹੀ ਛੋਟੀ ਮੋਟੀਆਂ ਗੱਲਾਂ ਕਰਕੇ ਲੜਾਈ ਹੋ ਚੁੱਕੀ ਸੀ ਵਿਆਹ ਕਰਕੇ।
ਹੂੰ। ਅੱਛਾ ਜੀ। ਹਾਂ। ਹੂੰ ਹੂੰ।
ਹਾਂਜੀ, ਕਿ ਸਾਨੂੰ ਵਿਆਹ 'ਚ ਨਹੀਂ ਸੱਦਿਆ ਸੀ, ਜਦ ਕਿ ਸੱਦਿਆ ਸੀ, ਪਰ ਉਹ ਆਏ ਨਹੀਂ ਸੀਗੇ ਵਿਆਹ 'ਤੇ।
ਜੇ ਗੱਲ ਕਰੀਏ ਤਾਂ ਪੂਰਾ ਪਰਿਵਾਰ ਸਦਮੇ ਦੇ ਵਿੱਚ ਆ। ਅੰਕਲ ਨੂੰ ਅਸੀਂ ਕਾਫੀ ਟਾਈਮ ਦੇ ਨੋਟ ਕਰੀ ਜਾਂਦੇ ਹਾਂ, ਦਿਮਾਗੀ ਤੌਰ 'ਤੇ ਜੇ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਅਪਸੈਟ ਹੋਏ ਬੈਠੇ ਆ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਅੰਕਲ, ਜਦੋਂ ਵੀ ਕੋਈ ਆਪਾਂ ਧੀ ਦੇ ਲਈ ਰਿਸ਼ਤਾ ਦੇਖਦੇ ਹਾਂ ਤਾਂ ਸੌ ਛਾਣਬੀਨ ਕਰਦੇ ਹਾਂ, ਤੁਸੀਂ ਕੋਈ ਪਤਾ ਪੁਤਾ ਨਹੀਂ ਕੀਤਾ ਸੀ ਪਰਿਵਾਰ ਬਾਰੇ?
ਫੋਨ ਛਾਣ ਜੀ, ਮੈਂ ਤਾਂ ਮਹਾਰਾਜ ਦੇ ਭਰੋਸੇ 'ਤੇ ਰਹਿ ਗਿਆ।
ਅੱਛਾ।
ਵੀ ਆਪਦੇ ਬੰਦੇ ਹੈਗੇ ਵਿੱਚ, ਭੂਆ ਦੀ ਕੁੜੀ ਹੈ, ਭੈਣ ਹੈ ਮੇਰੀ, ਇਹਨਾਂ ਦੀ ਮਾਸੀ ਦੀ ਕੁੜੀ ਸਾਡੀ ਦੀ।
ਹੂੰ ਹੂੰ
ਜਦੋਂ ਇਹਨਾਂ ਨੇ ਕੋਈ ਗੱਲ ਵਿੱਚੋਂ ਹੌਲੀ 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 ਸਾਰੇ ਖਿਸਕਾ ਤੇ ਮੁੜ ਕੇ ਟੌਰਚਰ ਕਰ ਕਰਕੇ ਕੁੜੀ ਨੂੰ ਮੇਰੇ ਘਰੇ ਵਾੜਨ ਦੀ ਕੋਸ਼ਿਸ਼ ਕੀਤੀ, ਮੇਰਾ ਤਾਂ ਦਿਮਾਗ ਹਿੱਲਿਆ ਪਿਆ, ਬਸ ਸਿੱਧੀ ਗੱਲ ਹੈ।
ਹੂੰ।
ਹੁਣ ਮੈਂ ਕਿੱਥੋਂ ਲਿਆਊਂ ਪੈਸਾ ਇਹਨੂੰ ਲਾਉਣ ਵਾਸਤੇ?
ਸਹੀ ਗੱਲ ਹੈ। ਨਾ ਧੀ ਵਿਆਹਿਆਂ ਦੇ ਵਿੱਚ, ਨਾ ਕੁਆਰਿਆਂ ਦੇ ਵਿੱਚ।
ਫਿਰ ਮੇਰੇ ਮਗਰ ਸਾਰੀ ਕਬੀਲਦਾਰੀ ਪਈ ਹੈ, ਸਾਰਾ ਮੇਰਾ ਉੱਜੜ ਚੁੱਕਾ ਹੈ।
ਤੁਹਾਡੇ ਦੋਨੇ ਮੁੰਡੇ ਕੁਆਰੇ ਹੀ ਆ ਜੀ ਹਲੇ?
ਕੁਆਰੇ ਹੈ ਜੀ।
ਹੂੰ। 4 ਕਿੱਲੇ ਸੀ ਤੁਹਾਡੇ ਕੋਲੇ ਪੈਲੀ ਦੇ ਅੰਕਲ?
4 ਕਿੱਲੇ ਸੀਗੇ ਜੀ ਪੂਰੇ, ਕੋਈ ਪੈਲੀ ਵੱਧ ਨਹੀਂ ਸੀ, ਕੁਛ ਨਹੀਂ, ਕੋਈ ਗਹਿਣੇ ਵੇਚ ਚੱਕ ਕੇ, ਕੁਛ ਚੱਕੇ ਬਾਹਰ ਬੂਰ ਖਾਦੇ ਸੀ, ਕੁਛ ਸੋਨਾ ਸਾਨਾ ਵੇਚ ਕੇ ਮਸਾਂ ਸਿਰੇ ਲਾਇਆ ਸੀ।
ਹੂੰ ਹੂੰ
ਹੁਣ ਮੇਰਾ ਕੁਛ ਵੀ ਬਣ ਨਹੀਂ ਰਿਹਾ, ਕੋਈ ਮੇਰੀ ਸੁਣ ਨਹੀਂ ਰਿਹਾ। ਪੰਚਾਇਤਾਂ ਫੈਸਲਾ ਕਰਤਾ, ਪੰਚਾਇਤਾਂ ਨੇ ਸਾਡੇ ਹੱਕ 'ਚ ਫੈਸਲਾ ਕੀਤਾ, ਹੁਣ ਉਹ ਮੰਨ ਨਹੀਂ ਰਿਹਾ। ਮੈਂ ਹਜੇ ਦੇਣੇ ਨਹੀਂ ਆ, ਉਹ ਪਤਾ ਚੈੱਕ ਚੁੱਕ ਮੈਨੂੰ ਤਾਂ ਇਹ ਚੀਜ਼ਾਂ ਭੁੱਲ ਚੁੱਕੀਆਂ ਸੀਗੀਆਂ ਕਿ ਦਿਮਾਗ ਮੇਰਾ ਬਹੁਤ ਖਰਾਬ ਹੋ ਚੁੱਕਾ। ਇਹ ਬੰਦੇ ਨੇ ਬਹੁਤ ਜ਼ਿਆਦਾ ਖਰਾਬ ਕੀਤਾ ਹੋਇਆ ਸਾਨੂੰ। ਸਾਨੂੰ ਕੋਈ ਇਨਸਾਫ ਮਿਲਣਾ ਚਾਹੀਦਾ, ਨਹੀਂ ਬਹੁਤ ਬੁਰਾ ਹਾਲ ਆ ਸਾਡਾ।
ਹੁਣ ਬੱਚੀ ਨੂੰ ਕੋਈ ਫੋਨ ਫਾਨ ਆਉਂਦਾ ਹੈਗਾ ਕਿ ਨਹੀਂ, ਕੋਈ ਗੱਲਬਾਤ ਕਰਦੇ ਸਹੁਰੇ ਵਾਲੇ?
ਨਹੀਂ ਜੀ, ਫੋਨ ਫਾਨ ਕੋਈ ਨਹੀਂ ਕਰਦਾ, ਫੋਨ ਅਸੀਂ ਬੰਦ ਕਰਾਏ ਹੋਏ ਆ। ਉਹ ਸਨ 'ਚ ਉਹ ਕਰੀ ਜਾਂਦੇ ਸੀਗੇ, ਮੈਨੂੰ ਨਹੀਂ ਕਹਿਣਾ ਆਉਂਦਾ ਕੋਈ ਕਹਿੰਦਾ।
ਅੱਛਾ, ਬਲੈਕਮੇਲ ਕਰਦੇ ਆ।
ਹਾਂ, ਬਲੈਕਮੇਲ ਕਰ ਰਹੇ ਆ ਪੂਰਾ ਕੁੜੀ ਨੂੰ।
ਅੱਛਾ, ਕੀ ਕਹਿੰਦੇ ਆ, ਕੀ ਕਹਿੰਦੇ ਆ ਫੋਨ ਲਾ ਕੇ?
ਅਸੀਂ ਕਹਿੰਦੇ ਜੀ ਬੁੱਕ ਅਸੀਂ ਤੈਨੂੰ ਫਲਾਨਾ ਕਰ ਦਿਆਂਗੇ, ਅਸੀਂ ਧਮਕਾ ਕਰਦੇ। ਜਿੰਨਾ ਕੁੜੀ ਨੇ ਦੱਸੀ ਹੈ ਗੱਲ, ਕੁੜੀ ਦੇ ਨਾਲ ਹਜੇ ਅੱਧੀ ਗੱਲ ਦੱਸ ਚੁੱਕੀ ਹੈ।
ਹੂੰ
ਜਿੰਨੀ ਕੁੜੀ ਦੇ ਨਾਲ ਗੱਲਾਂ ਹੋਈਆਂ, ਕੁੜੀ ਸੰਗੀ ਜਾਂਦੀ ਹੈ। ਪੁੱਤ, ਸੰਗਣ ਦੀ ਲੋੜ ਕੋਈ ਨਹੀਂ, ਦੱਸ ਸਾਰੀ ਗੱਲ ਖੁੱਲ੍ਹ ਕੇ ਦੱਸ ਦੇ, ਆਪਾਂ ਸਿੱਧੀ ਗੱਲ ਕਹਿੰਦੇ ਹਾਂ।
ਹੂੰ
ਔਰ ਖਰਾਬ ਸਾਨੂੰ ਉਹਨਾਂ ਨੇ ਬਹੁਤ ਕਰਤਾ। ਪੰਚਾਇਤ ਨੇ ਫੈਸਲਾ ਕਰਤਾ, ਖਾੜੇ ਦੇ ਬੰਦੇ ਦੀ ਪਿੰਡ ਦੀ ਪੰਚਾਇਤ ਵੀ ਸਾਡੇ ਨਾਲ ਹੋ ਗਈ, ਉਹਨਾਂ ਨੇ ਪੂਰਾ ਰਾਜੀਨਾਮਾ ਕਰਾਉਣ ਦੀ ਖਾਤਰ ਕੀਤਾ, ਪਰ ਇੱਕ ਬੁੜਾ ਨਹੀਂ ਮੰਨਿਆ।
ਹੂੰ ਹੂੰ ਅੱਛਾ।
ਘਰ ਵਾਲੇ ਜਿਹੜੇ ਕੁੜੀ ਦੇ ਸਹੁਰੇ ਆ, ਉਹ ਨਹੀਂ ਮੰਨ ਰਹੇ। ਪੰਚਾਇਤ ਨੇ ਫੈਸਲੇ ਕਰਤੇ।
ਹੂੰ
ਰਾਤ ਇੱਕ ਸੇਖੇ ਕਲਾਂ ਦੇ ਵਿੱਚ ਘਰੇ ਬੈਠਿਆਂ ਦਾ ਸਾਰਾ ਫੈਸਲਾ ਹੋਇਆ ਸੀਗਾ ਵੀ ਚਲੋ ਸੋਨਾ ਨਹੀਂ ਛੱਡ, ਸਾਰਾ ਕੁਛ ਛੱਡ ਦਿੰਦੇ, ਕੱਪੜਾ ਛੱਡ ਦਿੰਦੇ, ਸਾਨੂੰ 20 ਲੱਖ ਰੁਪਈਆ ਦੇ ਦਿੰਦੇ ਹਾਂ।
ਹੂੰ ਅੱਛਾ ਜੀ। ਹੂੰ
20 ਲੱਖ ਦੇ ਵਿੱਚੋਂ ਤੜਕੇ ਨੂੰ ਉਹਨਾਂ ਨੇ ਪਰਚਾ ਸਾਥੋਂ ਲਿਖਾ ਲਿਆ, ਲਿਖਾ ਕੇ ਪਰਚਾ ਸਾਈਨ ਕਰਵਾ ਲਏ।
ਹੂੰ ਹੂੰ
ਸਾਈਨ ਕਰਵਾ ਕੇ ਜਦੋਂ ਆਇਆ ਚੈੱਕ ਦੇਣ ਦਾ ਕੰਮ, ਉਹ ਕਹਿੰਦੇ ਅਸੀਂ ਚੈੱਕ ਦੇ ਨਹੀਂ ਸਕਦੇ।
ਅੱਛਾ, ਹੁਣ ਫੇਰ ਮੁੱਕਰ ਗਏ।
ਫੇਰ ਮੁੱਕਰ ਗਏ।
ਹੂੰ
ਹੁਣ ਲੋਕੀ ਕੋਈ ਕਹਿੰਦਾ ਸਾਨੂੰ ਕੇਸ ਕਰੋ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਜਿੰਨੇ ਮੂੰਹ ਉਨੀਆਂ ਗੱਲਾਂ, ਸਾਨੂੰ ਕੋਈ ਸਮਝ ਨਹੀਂ ਲੱਗਦੀ। ਜਾਂ ਤਾਂ ਕੋਈ ਸਾਡੀ ਕੋਈ ਹੱਲ ਨਿਕਲ ਜੇ, ਨਹੀਂ ਤਾਂ ਮੁਸ਼ਕਲ ਆ ਕੰਮ।
ਜੀ ਜੀ।
ਕੋਈ ਨਾ ਕੋਈ ਘਰ ਦੇ ਵਿੱਚੋਂ ਕੋਈ ਨਾ ਕੋਈ ਗੱਲਬਾਤ ਹੋ ਜਾਣੀ ਹੈ, ਮੈਨੂੰ ਹੋ ਜਾਣੀ।
ਪੈਸਾ ਪੈਲੀ ਆ ਉਹ ਗਹਿਣੇ ਕਰ ਲਈ ਅਤੇ ਕੋਲੇ ਕੋਲੇ ਕੁਛ ਵੀ ਨਹੀਂ ਇਹਨਾਂ ਦੇ, ਅਤੇ ਕਰਨਗੇ ਵੀ ਕੀ ਅਤੇ ਕਿੱਥੋਂ ਕੇਸ 'ਤੇ ਲੜ ਪੈਣਗੇ।
ਹਾਂਜੀ। ਹਾਂ। ਕੀ ਲੱਗਦਾ ਬਾਪੂ ਵੀ ਹੁਣ ਜਿਵੇਂ ਕਹਿ ਦਿੰਦੇ ਆ ਬਾਹਰ ਮੁੰਡੇ ਵਾਲੇ PR ਹੈ, ਪੈਸਾ ਲਾ ਦੋ ਧੀ ਜਾ ਵੜੂ, ਲੱਗਦਾ ਹੁਣ ਵਿਸ਼ਵਾਸ ਉੱਠ ਗਿਆ ਲੋਕਾਂ ਤੋਂ?
ਅਤੇ ਵਿਸ਼ਵਾਸ ਤਾਂ ਖਤਮ ਹੋ ਗਿਆ।
ਹੂੰ
ਹੁਣ ਕੀ ਕਰੂਗਾ ਬੰਦਾ?
ਹੂੰ
ਜੇ ਕੋਲੇ ਕੁਛ ਹੋਊ ਤਾਂ ਫੇਰ ਹੀ ਕਰੂ।
ਜੀ।
ਜੇ ਹੁਣ ਮੁਕੱਦਮਾ ਕਰਦਾ ਅਤੇ ਮੁਕੱਦਮੇ 'ਤੇ ਕੀ ਲਾਊਗਾ?
ਹੂੰ ਹੂੰ ਹੂੰ
ਪੈਲੀ ਤਾਂ ਗਹਿਣੇ ਦੇ ਤੀ ਅਤੇ ਬਾਹਰੋਂ ਆਇਆ ਸੀਗਾ, ਉਹ ਵੀ ਜਿਹੜਾ ਪੈਸਾ ਧੇਲਾ ਸਾਰਾ ਗਿਆ ਅਤੇ ਸੋਨਾ ਵੀ ਸਾਰਾ ਗਿਆ ਅਤੇ ਲਾਊਗਾ ਕੀ?
ਹੂੰ। ਕਿਤੇ ਨਾ ਕਿਤੇ ਅੰਕਲ ਮਨ ਦੇ ਵਿੱਚ ਇਹ ਨਹੀਂ ਆਉਂਦਾ ਵੀ ਜੇ ਇੰਨਾ ਹੀ 22-23 ਲੱਖ ਰੁਪਈਆ ਲਾਉਣਾ ਸੀ ਤੇ ਇੱਧਰ ਹੀ ਕੋਈ ਪੰਜਾਬ 'ਚ ਕੋਈ
ਕੰਮ। ਹਾਂ।
ਮੈਂ
ਵਧੀਆ ਮੁੰਡਾ ਲੱਗਿਆ ਲੱਭ ਲੈਂਦੇ, ਹਨਾ?
ਖੋਪਰੀ ਖਰਾਬ ਕਰਤੀ ਜੀ ਮੇਰੀ ਕੁੜੀ ਦੀ ਜ਼ਿੰਦਗੀ ਇਹਨਾਂ ਨੇ ਖਰਾਬ ਕਰਤੀ।
ਹੂੰ
ਮੇਰੀ ਕੁੜੀ ਆਪਣੇ ਬਾਕਸਿੰਗ ਦੇ ਵਿੱਚ ਕਿਤੇ ਪਹਿਲੇ ਨੰਬਰ 'ਤੇ, ਕਿਤੇ ਦੂਜੇ ਨੰਬਰ 'ਤੇ, ਤਾਮਿਲਨਾਡੂ ਮਦਰਾਸ ਤੱਕ ਖੇਡ ਕੇ ਆ ਗਈ ਮੇਰੀ ਕੁੜੀ। ਇੰਨਾ ਮੈਂ ਪੈਸਾ ਲਾਇਆ, ਦੇ ਦੇ ਡੈਡੀ 20,000, ਦੇ ਦੇ 50,000।
ਹੂੰ
ਮੈਂ ਸਾਊਦੀ ਅਰਬ ਦੇ ਵਿੱਚ ਕਮਾਈ ਕਰਦਾ ਸੀ ਆਪਦੀ, ਪੈਸੇ ਸੀਗੇ ਮੈਂ ਦੇਈ ਜਾਂਦਾ ਸੀ, ਮੈਂ ਚੱਲ ਬੱਚੇ ਸਿਰੇ ਲੱਗ ਜਾਣ।
ਹੂੰ। ਸਾਰੇ ਸ਼ੌਂਕ ਪੂਰੇ ਕੀਤੇ ਧੀ ਦੇ।
ਸਾਰੇ ਸ਼ੌਂਕ ਪੂਰੇ ਕੀਤੇ। ਜਿੱਦੇ ਇੱਕ ਬੰਦੇ ਦੇ ਨਾਲ ਸਾਡੀ ਕੁੜੀ ਦਾ ਰਿਸ਼ਤਾ ਹੋ ਗਿਆ, ਉਹ ਬੰਦੇ ਨੇ ਥੋੜ੍ਹਾ ਚਿਰ ਟੀਵੀਆਂ ਦੇ ਉੱਤੇ ਦੇਖਿਆ ਵੀ ਕੁੜੀ ਖੇਡਦੀ ਕਿਵੇਂ ਆ, ਕੀ ਕਰਦੀ ਆ, ਮੁੜ ਕੇ ਉਹਨੂੰ ਟੌਰਚਰ ਕਰਨ ਲੱਗ ਪਿਆ, ਨਹੀਂ ਖੇਡਣਾ, ਤੇਰਾ ਮੂੰਹ ਹਿੱਲ ਜੂ, ਤੇਰਾ ਫਲਾਨਾ ਹਿੱਲ ਜੂ, ਤੇਰਾ ਝੁਮਕਾ ਹਿੱਲ ਜੂ, ਐਂ ਜਦੋਂ ਕਰਨ ਲੱਗ ਗਿਆ।
ਹੂੰ ਹੂੰ।
ਫਿਰ ਚਲੋ ਅਸੀਂ ਘਰੇ ਬਿਠਾ ਲਈ। ਫਿਰ ਪਹਿਲਾਂ ਜਦੋਂ ਰਿਸ਼ਤਾ ਹੋਣ ਤੋਂ ਪਹਿਲਾਂ ਵੀ ਇਹਨੇ ਕੁੜੀ ਨੇ ਬਹੁਤ ਦੁਖੀ ਕੀਤਾ, ਨਹੀਂ ਡੈਡੀ ਮੈਂ ਨਹੀਂ ਕਰਵਾਉਣਾ, ਡੈਡੀ ਮੈਂ ਨਹੀਂ ਕਰਾਉਣਾ। ਮੈਂ ਇਹ ਸੋਚ ਗਿਆ ਵੀ ਚੱਲ ਆਪਦੀਆਂ ਮਾਸੀ ਦੀਆਂ ਕੁੜੀਆਂ ਸਨ ਦੇ ਵਿੱਚ ਭੈਣ ਆ ਸਾਡੀ, ਕੋਈ ਗਲਤ ਥੋੜ੍ਹਾ ਕਰਨਗੇ ਮੇਰੇ ਨਾਲ।
ਹੁਣ ਇੱਥੇ ਆਪਣਿਆਂ ਤੋਂ ਵੀ ਵਿਸ਼ਵਾਸ ਉੱਠ ਗਿਆ।
ਆਪਣੇ ਤੋਂ ਵਿਸ਼ਵਾਸ ਉੱਠ ਗਿਆ, ਆਪਣੇ ਨੂੰ ਸਾਰਿਆਂ ਨੂੰ ਪਿਛਾਂਹ ਹਟਾਤਾ ਇਹਨਾਂ ਨੇ, ਉਂਗਲਾਂ ਲਾ ਲਾ ਕੇ ਪਿਛਾਂਹ ਹਟਾਤਾ। ਸਾਡਾ 6 ਮਹੀਨੇ ਪਹਿਲਾਂ ਵੀ ਰੌਲਾ ਪੈ ਚੁੱਕਾ ਸੀਗਾ, ਲੰਡੇਕਿਆਂ ਦੇ ਵਿੱਚ ਬਹਿ ਕੇ ਫੈਸਲਾ ਸਾਡਾ ਹੋ ਚੁੱਕਿਆ ਸੀ ਵੀ ਅਸੀਂ ਨਹੀਂ ਕਰਨਾ। ਫਿਰ ਸਾਡੇ ਬੱਚਿਆਂ ਦੇ ਸਿਰ 'ਤੇ ਹੀ ਪਤਾ ਨਹੀਂ ਉਹਨਾਂ ਨੇ ਬੁੜੀ ਨੇ ਕੀ ਪਾਇਆ, ਸਾਰੀ ਪੰਚਾਇਤ ਛੱਡ ਕੇ ਬੁੜੀ ਉਹਨਾਂ ਕੁੜੀ ਸਾਡੀ ਉਹਨਾਂ ਦੇ ਕੋਲੇ ਬਹਿ ਗਈ। ਸਾਡੀ ਕੁੜੀ ਨੇ ਜੋ ਵੀ ਕੀਤਾ ਗਲਤ ਕੀਤਾ, ਅਸੀਂ ਮੰਨਦੇ ਹਾਂ, ਪਰ ਅੱਜ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਬਹੁਤ ਜ਼ਿਆਦਾ ਹੋ ਰਿਹਾ ਜੀ।
ਪਾਪਾ ਕਹਿ ਰਹੇ ਸੀ ਕਿ ਵੀ ਕੁੜੀ ਸੰਗਦੀ ਆ, ਵੀ ਤੂੰ ਖੁੱਲ੍ਹ ਕੇ ਦੱਸ ਕੀ ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਗੱਲਾਂ ਹੈਗੀਆਂ ਜਿਹੜੀਆਂ ਤੁਸੀਂ ਹਜੇ ਸਾਡੇ ਨਾਲ ਸਾਂਝੀਆਂ ਨਹੀਂ ਕੀਤੀਆਂ।
ਮੇਰੇ ਸੱਸ ਸਹੁਰੇ ਨੇ ਜਿੱਦਣ ਮੇਰੀ 23 ਜੂਨ ਨੂੰ ਲੜਾਈ ਹੋਈ ਇਹਨਾਂ ਨਾਲ, ਮੈਂ 24 ਜੂਨ ਨੂੰ ਮੈਂ ਬੇਹੋਸ਼ ਹੋ ਗਈ ਸੀਗੀ ਅਤੇ ਮੈਨੂੰ ਚੱਕ ਕੇ ਹੋਸਪਿਟਲ ਲੈ ਗਏ ਅਤੇ ਉਸ ਤੋਂ ਬਾਅਦ ਮੇਰਾ ਇਲਾਜ ਕਰਦੇ ਰਹੇ, 3-4 ਦਿਨ ਮੇਰਾ ਇਲਾਜ ਚੱਲਦਾ, ਕਿਉਂਕਿ ਮੈਂ ਇੱਕਦਮ ਡਿਪਰੈਸ਼ਨ 'ਚ ਚੱਲ ਜਾਂਦੀ ਸੀਗੀ, ਮੈਨੂੰ ਸੁਰਤ ਨਹੀਂ ਆਉਂਦੀ ਸੀ, ਘੰਟਾ ਘੰਟਾ ਜਮਾਂ ਨਹੀਂ ਹੋਸ਼ ਰਹਿੰਦੀ ਸੀਗੀ। ਅਤੇ ਸੱਸ ਸਹੁਰੇ ਨੇ ਮੇਰੇ ਡਿਪਰੈਸ਼ਨ ਸੀ ਕਿਉਂਕਿ ਮੈਨੂੰ ਨੀਂਦ ਨਹੀਂ ਆਉਂਦੀ ਸੀਗੀ। ਮੇਰੇ ਮੰਮੀ ਨੇ ਉਹਨਾਂ ਨੂੰ ਕਿਹਾ, ਕਹਿੰਦੀ ਕੋਈ ਗੱਲ ਨਹੀਂ, ਕੁੜੀ ਨੂੰ ਥੋੜ੍ਹੀ ਮੋਟੀ ਜਿਵੇਂ ਦਵਾਈ ਦੇ ਦਿਓ ਨੀਂਦ ਦੀ, ਨੀਂਦ ਆਉਂਦੀ ਆ ਜੂਗੀ। ਸੱਸ ਸਹੁਰਾ ਕਹਿੰਦੇ ਅਸੀਂ ਨੀਂਦ ਦੀਆਂ ਗੋਲੀਆਂ ਕਹਿੰਦੇ ਅਸੀਂ ਰੋਜ਼ ਦਿੰਦੇ ਹਾਂ ਇਹਨੂੰ ਰਾਤ ਨੂੰ ਰੋਟੀ ਦੇ ਵਿੱਚ ਪਾ ਕੇ ਕਿ ਇਹਨੂੰ ਨੀਂਦ ਵਧੀਆ ਆ ਜੇ। ਅਤੇ ਕਮਲਾ ਮੈਨੂੰ ਇਹਨਾਂ ਨੇ ਇੰਨਾ ਕੁ ਜ਼ਿਆਦਾ ਕਰਤਾ ਸੀਗਾ, ਬਹੁਤ ਜ਼ਿਆਦਾ ਹੱਦ ਤੋਂ ਵੱਧ ਕਮਲੀ ਕਰਤਾ ਸੀਗਾ ਕਿ ਮੈਨੂੰ ਪਤਾ ਨਹੀਂ ਲੱਗਦਾ ਸੀ। ਮੇਰੇ ਕੋਈ ਰਿਸ਼ਤੇਦਾਰ ਆਉਂਦਾ ਸੀ, ਮੈਂ ਉਹਨੂੰ ਹੀ ਉਲਟਾ ਬੋਲਦੀ ਸੀ। ਮੇਰੇ ਮਾਪਿਆਂ ਨੂੰ ਵੀ ਘਰੋਂ ਕੱਢਤਾ ਸੀਗਾ ਮੁੰਡੇ ਦੇ ਪਿੱਛੇ ਲੱਗ ਕੇ। ਮੁੰਡੇ ਨੇ ਇਹ ਗੱਲ ਕੀ, ਕਹਿੰਦਾ ਨਾ ਮਾਪਿਆਂ ਨੂੰ ਘਰੋਂ ਕੱਢ ਦੇ, ਕਹਿੰਦਾ ਫਿਰ ਮੈਂ ਤੇਰੇ ਨਾਲ ਵਧੀਆ ਬਾਹਰ ਤੈਨੂੰ ਲੈ ਜਾਊਂਗਾ। ਅਤੇ ਇਹਨਾਂ ਨੇ, ਤੁਸੀਂ ਮੈਨੂੰ ਸਹੀ ਪੁੱਛੋ, ਕਿਉਂਕਿ ਮੈਨੂੰ ਹੋਸ਼ ਜਮਾਂ ਨਹੀਂ ਸੀਗੀ, ਕਿਉਂਕਿ ਮੈਨੂੰ ਨੀਂਦ ਦੀਆਂ ਗੋਲੀਆਂ ਪਾਉਂਦੇ ਸੀ, ਦਿਮਾਗ ਦੇ ਡਿਪਰੈਸ਼ਨ, ਮੇਰੀ ਬ੍ਰੇਨ ਦੀ ਦਵਾਈ ਤੱਕ ਚੱਲਣ ਲੱਗ ਗਈ ਸੀਗੀ। ਐਡਾ ਬੁਰਾ ਹਾਲ ਸੀ ਕਿਉਂਕਿ ਮੈਂ ਇੱਕ ਕਮਰੇ ਦੇ ਵਿੱਚ ਬੰਦ ਪਈ ਰਹਿੰਦੀ ਸੀ, ਕੋਈ ਮੈਨੂੰ ਹੋਸ਼ ਨਹੀਂ ਰਹਿੰਦੀ ਸੀਗੀ, ਕੁਛ ਨਹੀਂ ਰਹਿੰਦੀ ਸੀਗੀ। ਮੈਨੂੰ ਕੈਮਰੇ ਦੇ ਮੂਹਰੇ ਬਿਠਾ ਦਿੰਦੇ ਹੁੰਦੇ ਸੀ ਮੇਰੇ ਸੱਸ ਸਹੁਰਾ, ਕੈਮਰੇ ਦੇ ਮੂਹਰੇ ਤਾਂ ਹਰਕਤਾਂ ਕਰਾਈ ਜਾਂਦੇ ਸੀ, ਕਦੇ ਬੋਤਲਾਂ ਫੜਾ ਕੇ ਮੇਰੇ ਤੋਂ ਵੀਡੀਓ ਬਣਾਉਣ ਲੱਗ ਜਾਂਦੇ ਸੀ ਸ਼ਰਾਬ ਦੀਆਂ ਕਿ ਹਾਂ ਤੂੰ ਆਹ ਬੋਤਲ ਫੜ, ਤੇਰੀ ਅਸੀਂ ਵੀਡੀਓ ਉਹ ਬਣਾਉਂਦੇ ਹਾਂ ਕਿ ਤੈਨੂੰ ਬਾਹਰ ਲੈ ਕੇ ਜਾਵਾਂਗੇ, ਤੂੰ ਆਹ ਲੱਛਣ ਕਰ, ਤੂੰ ਆਹ ਲੱਛਣ ਕਰ। ਅਤੇ ਮੈਥੋਂ ਗਲਤ ਗਲਤ ਲਿਖ ਕੇ ਪੇਪਰਾਂ ਦੇ ਵਿੱਚ ਮੈਥੋਂ ਗਲਤ ਗਲਤ ਤਰੀਕੇ ਨਾਲ ਸਾਈਨ ਕਰਾਉਂਦੇ ਰਹੇ। ਪਤਾ ਨਹੀਂ ਕਿਹੜੇ ਪੇਪਰ 'ਤੇ, ਮੈਂ ਕਦੇ ਪੜ੍ਹ ਕੇ ਨਹੀਂ ਦੇਖਿਆ ਕਿਉਂਕਿ ਮੇਰੀ ਦਿਮਾਗ ਹੀ ਇੱਦਾਂ ਦਾ ਬ੍ਰੇਨ।
ਤੁਹਾਡੀ ਸਟੱਡੀ ਕਿੰਨੀ ਕੀਤੀ?
ਮੇਰੀ BA ਕੀਤੀ ਹੋਈ ਹੈ। ਹਾਂਜੀ, ਮੇਰਾ ਦਿਮਾਗ ਹੀ ਉਹਨਾਂ ਨੇ ਇੱਦਾਂ ਦਾ ਕਰਤਾ ਸੀ ਕਿ ਮੈਨੂੰ ਹੋਸ਼ ਹੀ ਨਹੀਂ ਰਹਿੰਦੀ ਸੀਗੀ। ਮੇਰੇ ਤੋਂ ਸਾਈਨ ਕਰਾਈ ਜਾਂਦੇ ਸੀ, ਜਿੱਥੇ ਮੈਨੂੰ ਕਹਿੰਦੇ ਸੀ ਪੇਪਰ 'ਤੇ ਸਾਈਨ ਕਰਨ ਨੂੰ ਮੈਂ ਉੱਥੇ ਕਰ ਦਿੰਦੀ ਸੀ, ਜਿੱਥੇ ਮੈਨੂੰ ਕਹਿੰਦੇ ਸੀ ਪੇਪਰ ਸਾਈਨ ਕਰਨ ਨੂੰ ਮੈਂ ਉੱਥੇ ਕਰ ਦਿੰਦੀ ਸੀ। ਮੇਰੇ ਨਾਲ ਮੈਂ ਕਹਿੰਦੀ ਮੈਨੂੰ ਇਨਸਾਫ ਮਿਲੇ ਮੇਰਾ। ਚਲੋ ਮੇਰਾ ਹੁਣ ਜਿਹੜੀ ਜ਼ਿੰਦਗੀ ਬਰਬਾਦ ਹੋਣੀ ਸੀ ਮੇਰੀ ਹੋ ਗਈ ਆ, ਅਤੇ ਮੇਰੇ ਕਮ ਸੇ ਕਮ ਮੇਰੇ ਡੈਡੀ ਦਾ ਜਿਹੜਾ ਖਰਚਾ ਮੈਨੂੰ ਉਹ ਤਾਂ ਕਮ ਸੇ ਕਮ ਵਾਪਸ ਆਵੇ। ਜਿਹੜੀਆਂ ਮੇਰੀਆਂ ਚੀਜ਼ਾਂ ਨੇ ਮੈਨੂੰ ਉਹ ਤਾਂ, ਮੇਰੇ ਸਰਟੀਫਿਕੇਟ ਹਰ ਇੱਕ ਚੀਜ਼ ਮੇਰੀ ਵਾਪਸ ਆ। ਮੇਰੇ ਸਰਟੀਫਿਕੇਟ ਤੱਕ ਨਹੀਂ ਦਿੱਤੇ ਉਹਨਾਂ ਨੇ ਹਾਲੇ।
ਤੁਹਾਡੀ ਸਟੱਡੀ ਦੇ ਜਿੱਦਾਂ ਪਾਪਾ ਕਹਿੰਦੇ ਆ ਵੀ ਤੁਸੀਂ ਗੇਮਾਂ ਦੇ ਵਿੱਚ ਸੀਗੇ, ਵੀ ਮੈਂ ਆਪਦੀ ਧੀ ਦੇ ਸਾਰੇ ਸ਼ੌਂਕ ਪੂਰੇ ਕੀਤੇ, ਪਰ ਇੱਥੇ ਕਿਤੇ ਨਾ ਕਿਤੇ ਕਿਸਮਤ ਫੇਰ ਹਾਰ ਦੇਗੀ।
ਹਾਂਜੀ।
ਮੈਂ ਹੁਣ ਇਹ ਸੋਚਿਆ ਕਿ ਮੇਰਾ ਚਲੋ ਮੁੰਡਾ ਤਲਾਕ ਮੰਗਦਾ, ਮੁੰਡੇ ਤੋਂ ਇਹ ਮੰਗ ਕੀਤੀ ਸੀ ਕਿ ਤੂੰ ਮੈਨੂੰ ਬਾਹਰ ਲੈ ਜਾ ਇੱਕ ਵਾਰ, ਮੈਨੂੰ PR card ਦੇ ਦੇ, ਉਸ ਤੋਂ ਬਾਅਦ ਤੂੰ ਜਿਵੇਂ ਕਹੇਂਗਾ ਤੈਨੂੰ ਤਲਾਕ ਚਾਹੀਦਾ ਮੈਂ ਤੈਨੂੰ ਤਲਾਕ ਦੇ ਦੂੰਗੀ, ਮੈਂ ਜਮਾਂ ਨਹੀਂ ਮੁੱਕਰਦੀ। ਮੈਂ ਉਹਨੂੰ ਕਿਹਾ ਸੀ ਸਾਡੇ ਪੈਲੀ ਦੇ ਨੰਬਰ ਤੱਕ ਲੈ ਲਾ, ਜੇ ਮੈਂ ਜਾ ਕੇ ਮੁੱਕਰਦੀ ਹਾਂ ਤਾਂ ਸਾਡੀ ਜ਼ਮੀਨ ਰੱਖ ਲਈ। ਨਹੀਂ ਪਰ ਕਹਿੰਦੇ ਅਸੀਂ ਤੈਨੂੰ ਬਾਹਰ ਨਹੀਂ ਲੈ ਕੇ ਜਾਣਾ, ਜੇ ਬਾਹਰ ਲੈ ਗਏ ਤਾਂ ਇਹਨੇ ਪੱਕੀ ਹੋ ਜਾਣਾ, ਇਹਨੇ ਭਰਾ ਨੂੰ ਸੈੱਟ ਕਰ ਲੈਣਾ ਵਾ, ਇਹਨੇ ਸੌਖੀ ਹੋ ਜਾਣਾ, ਇਹਦੇ ਮਾਪਿਆਂ ਨੂੰ ਸੱਦ ਲੈਣਾ। ਮੇਰੀ ਸੱਸ ਨੇ ਤਾਂ ਪਹਿਲਾਂ ਹੀ ਮੈਨੂੰ ਇਹ ਗੱਲ ਕਹਿ ਦਿੱਤੀ ਸੀ, ਕਹਿੰਦੀ ਅਸੀਂ ਤੇਰੇ ਭਰਾ ਨਹੀਂ ਸੱਦਣੇ। ਮੈਂ ਕਿਹਾ ਚਲੋ ਮੰਮੀ ਨਹੀਂ ਸੱਦਣੇ ਠੀਕ ਆ, ਪਰ ਮੈਂ ਕਿਹਾ ਮੇਰਾ ਤਾਂ ਹੁਣ ਮੈਂ ਤਾਂ ਬਾਹਰ ਜਾਣਾ ਹੀ ਜਾਣਾ ਵਾ। ਜਦੋਂ ਸਾਡਾ ਪਾਸਪੋਰਟ ਬਣ ਦਿੱਤਾ ਉਦੋਂ ਵੀ ਮੁੰਡੇ ਨੇ ਲੜਾਈ ਸ਼ੁਰੂ ਕਰਤੀ ਸੀਗੀ ਕਿ ਪਾਸਪੋਰਟ ਨਹੀਂ ਬਣਾਉਣਾ, ਇੱਦਾਂ ਲੜਾਈ ਬਹੁਤ ਜ਼ਿਆਦਾ ਹੋਈ ਸੀਗੀ ਸਾਡੀ।
ਧੀ ਨੇ ਇੰਨੇ ਤਸੀਹੇ ਝੱਲਿਆ, ਕਹਿੰਦੇ ਧੀਆਂ ਇੱਕ ਵਾਰੀ ਤੋਰ ਕੇ ਮਾਪੇ ਮਸਾਂ ਵਿਆਹੁੰਦੇ, ਕਹਿੰਦੇ ਵੀ ਚਲੋ ਧੀ ਵਿਆਹੀ ਆਪਦੇ ਘਰੇ ਸੁਖੀ ਰਵੇ, ਜਿਹਦੀ ਧੀ ਸੁਖੀ ਉਹਦੇ ਮਾਂ ਪਿਓ ਵੀ ਸੁਖੀ। ਤੇ ਧੀ ਨੇ ਇੰਨੇ ਤਸੀਹੇ ਝੱਲੇ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ ਮੈਡਮ, ਤੁਹਾਡੇ ਸਾਹਮਣੇ ਹੀ ਹੈ। ਬਹੁਤ ਜ਼ੁਲਮ ਉਹਨਾਂ ਨੇ ਕੀਤੇ, ਮਾਰ ਕੁੱਟ ਕੁੜੀ ਨਾਲ ਕੀਤੀ, ਵਾਲ ਤੱਕ ਕੱਟੇ ਚਾਚਾ ਚਾਚੀ ਨੇ, ਸੱਸ ਸਹੁਰੇ ਨੇ। ਹਾਂਜੀ, ਫੜ ਕੇ ਕੈਂਚੀ ਨਾਲ ਕੁੜੀ ਦੇ ਵਾਲ ਕੱਟੇ, ਜਿਹੜੇ ਲੰਬੇ ਕੁੜੀ ਦੇ ਵਾਲ ਸੀ ਉਹਨਾਂ ਨੇ ਅੰਦਰ ਵੜ ਕੇ ਕੱਟੇ, ਕੁੜੀ ਦੇ ਬਲੇਡ ਤੱਕ ਹੱਥਾਂ ਤੇ ਮਾਰੇ, ਪਾਗਲ ਕਰਕੇ ਸ਼ਰਾਬਾਂ ਪਿਆ ਪਿਆ ਕੇ ਕੈਮਰੇ ਮੂਹਰੇ ਬਿਠਾਉਣ ਲੱਗ ਗਏ ਕੁੜੀ ਨੂੰ।
ਮੈਂ ਨਾ ਇੱਕ ਚੀਜ਼ ਨੋਟ ਕੀਤੀ ਸੀ, ਮੈਂ ਬੈਠੀ ਬੈਠੀ ਨੇ ਇੱਧਰ ਦੇਖਿਆ ਸੀ ਪਰ ਮੈਂ ਪੁੱਛਿਆ ਨਹੀਂ ਗਾ, ਮੈਂ ਕਿਹਾ ਚਲੋ, ਪਰ ਮੈਨੂੰ ਇਹ ਕਾਹਦੇ ਨਿਸ਼ਾਨ ਹੈ?
ਇਹ ਮੈਂ ਥੋੜ੍ਹਾ ਡਿਪਰੈਸ਼ਨ 'ਚ ਆ ਗਈ ਸੀ, ਮੈਂ ਇੱਥੇ ਆ ਕੇ ਕਿ ਹੀਲਾ ਨਹੀਂ ਹੋ ਰਿਹਾ ਕੋਈ ਸਾਡਾ, ਸਾਨੂੰ ਹੱਕ ਨਹੀਂ ਸਾਡਾ ਮਿਲਦਾ ਪਿਆ, ਇਹ ਤਾਂ ਕਰਕੇ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਹਾਏ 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 ਹਾਏ।
ਅਤੇ ਮੇਰਾ ਕੋਈ ਹੀਲਾ ਹੁਣ ਵੀ ਨਹੀਂ ਨਿਕਲਦਾ, ਮੈਨੂੰ ਪਤਾ ਜਿਸ ਹਿਸਾਬ ਨਾਲ ਸਾਡੇ ਹਾਲਾਤ ਚੱਲ ਰਹੇ ਆ ਅਤੇ ਕੁਛ ਵੀ ਹੋ ਸਕਦਾ ਸਾਡੇ ਨਾਲ। ਮੇਰੇ ਡੈਡੀ ਨੂੰ ਕੋਈ ਡੈਡੀ ਨੂੰ ਅਟੈਕ ਆ ਚੁੱਕਿਆ ਵਾ ਥੋੜ੍ਹੇ ਦਿਨ ਪਹਿਲਾਂ, ਕਿਉਂਕਿ ਜਿਸ ਹਿਸਾਬ ਨਾਲ ਸਾਡੇ ਹਾਲਾਤ ਮੈਨੂੰ ਲੱਗਦਾ ਨਹੀਂ ਸਾਡੇ ਹੱਥ ਪੱਲੇ ਕੁਛ ਪਊਗਾ।
ਸਹੁਰੇ ਪਰਿਵਾਰ ਨੇ ਤਾਂ ਕਰਨਾ ਹੀ ਕਰਨਾ ਸੀ, ਗਾਂ ਉਹਨਾਂ ਦੇ ਚਾਚੀ ਚਾਚਿਆਂ ਨੇ ਵੀ।
ਹਾਂਜੀ, ਚਾਚੇ ਨੇ ਕੁੜੀ ਦੇ ਗੂਠੇ ਮਰੋੜੇ।
ਅੱਛਾ।
ਹਾਂਜੀ, ਗੋਲੀਆਂ ਖਵਾ ਕੇ ਗਰੂਠੇ ਮਰੋੜੀ ਗਏ, ਰਵਾਈ ਪਟਾਈ ਗਏ, ਇਹਨੇ ਕੁਛ ਨਹੀਂ ਸਾਨੂੰ ਦੱਸਿਆ। ਹਾਂਜੀ, ਅਸੀਂ ਅਚਾਨਕ ਹੀ ਗਏ, ਅਸੀਂ ਅਚਾਨਕ ਹੀ ਜਾ ਕੇ ਵੇਲੇ ਅਸੀਂ ਪੁੱਛਿਆ ਕੀ ਗੱਲ ਹੋ ਗਈ, ਕਹਿੰਦੇ ਇਹ ਤਾਂ ਉਹੀ ਬਿਮਾਰ ਹੈ। ਬਸ ਉਹਨਾਂ ਨੇ ਆਹ ਬਹਾਨਾ ਲਾ ਤਾ। ਮੁੜ ਕੇ ਤੋਹਮਤਾਂ ਤੇ ਤੋਹਮਤਾਂ ਲਾਈ ਗਏ, ਤੁਸੀਂ ਵੜਨੇ ਨਹੀਂ ਚਾਹੀਦੇ। ਅਸੀਂ ਕਿਹਾ ਹੱਥ ਜੋੜ ਕੇ ਨਿਕਲੇ ਸੀ, ਨਹੀਂ ਵੜਦੇ। ਫਿਰ ਕੁੜੀ ਦੇ ਜਿਹੜੇ ਸਹੁਰਾ ਵੈ ਉਹਨੇ ਸਾਨੂੰ ਕੁੱਟਣ ਦਾ ਹੀ ਆਇਆ, ਕੁੜੀ ਨੂੰ, ਮੈਨੂੰ, ਮੇਰੇ ਮੁੰਡੇ ਨੂੰ। ਹਾਂਜੀ, ਉਹਨਾਂ ਦੇ ਕੈਮਰੇ 'ਚ ਵੀਡੀਓ ਰਿਕਾਰਡ ਨੇ ਸਾਰੀਆਂ। ਉਹ ਉਹਨਾਂ ਨੇ ਗੰਦ ਵੜ ਕੇ ਸਾਨੂੰ ਘਰੋਂ ਕੱਢਿਆ। ਅਸੀਂ ਪੰਚਾਇਤ ਨੇ ਸਾਨੂੰ ਤੋਰ ਚੁੱਪ ਕਰਕੇ ਤੋਰਿਆ ਏ, ਅਸੀਂ ਕੁਛ ਨਹੀਂ ਬੋਲੇ। 2.5 ਮਹੀਨੇ ਹੋ ਗਏ ਕੁੜੀ ਬੈਠੀ ਨੂੰ, ਕੋਈ ਹੀਲਾ ਨਹੀਂ ਹੋ ਰਿਹਾ। ਥਾਣਿਆਂ ਕਚਹਿਰੀਆਂ 'ਚ ਭਜਾਈ ਫਿਰਦੇ ਸਾਨੂੰ।
6 ਮਹੀਨੇ ਵਿਆਹ ਨੂੰ ਨਹੀਂ ਹੋਏ ਮਾਂ, ਐਡੇ ਐਡੇ ਤਸੀਹੇ ਦਿੱਤੇ, ਕੀ ਲੱਗਦਾ ਹੋਊ ਕੀ ਦੁਸ਼ਮਣੀ ਕੱਢਦੇ ਹੋਣਗੇ?
ਕੀ ਪਤਾ ਹੁਣ, ਉਹ ਤਾਂ ਮੇਰਾ ਪੁੱਤ ਤਾਂ ਗਰੀਬ ਸੀ, ਗਰੀਬ ਕਰਕੇ ਵੀ ਉਹਨੇ 20 ਲੱਖ ਰੁਪਈਆ ਲਾਇਆ ਕੁੜੀ ਤੇ ਵੀ ਮੇਰੀ ਕੁੜੀ ਸੌਖੀ ਵਸੇ। ਆਪਾਂ ਜਿਹਦੀ ਧੀ ਸੌਖੀ ਹੈ ਨਾ, ਸਾਰੇ ਸੌਖੇ ਹੈ। ਅੱਜ ਉਹਦੀ ਧੀ ਔਖੀ ਆ, ਆਪਾਂ ਸਾਰੇ ਹੀ ਔਖੇ ਹੈ। ਇਹ ਜ਼ੁਲਮ ਹੋ ਚੁੱਕਿਆ, ਅੱਜ ਇਹਦੇ ਨਾਲ ਹੋਇਆ, ਭਲਕੇ ਹੋਰ ਬੇਟੀ ਨਾਲ ਵੀ ਹੋਊਗਾ ਕਿਸੇ ਨਾਲ। ਇਹ ਜ਼ੁਲਮ ਨਹੀਂ ਹੋਣਾ ਚਾਹੀਦਾ।
ਕੀ ਲੱਗਦਾ ਹੁਣ ਧੀਆਂ ਬਾਹਰ ਜਾਣ ਦਾ ਕੁਛ ਹੈ?
ਹੁਣ ਚਾਰ ਕੁੜੀਆਂ ਹੋਰ ਡਰਦੀਆਂ, ਕਹਿੰਦੀ ਅਸੀਂ ਵਿਆਹ ਨਹੀਂ ਕਰਾਉਣਾ, ਮਾਪਿਆਂ ਦੇ ਬਹਿ ਕੇ ਖਾ ਲਾਂਗੇ। ਜਦੋਂ ਐਡੇ ਐਡੇ ਨਸੀਹੇ ਦੇਣ ਲੱਗ ਗਏ ਇਹ ਕੁੜੀਆਂ ਨੂੰ, ਕੁੜੀਆਂ ਤਿਆਰ ਨਹੀਂ ਹੁੰਦੀਆਂ।
ਸਾਰੀ ਉਮਰ ਦੀ ਕਮਾਈ ਸੀ।
ਕਮਾਈ ਉਹ ਮੁੰਡੇ ਨੇ ਤਾਂ ਲਾਤੀ, ਬੱਚਿਆਂ ਨੂੰ ਠੂਠਾ ਹੀ ਫੜਾਇਆ ਜਦੋਂ 4 ਕਿੱਲੇ 4 ਕਿੱਲੇ ਗਹਿਣੇ ਕਰਕੇ ਕੁੜੀ ਤੇ ਲਾਤੇ ਉਹਨੇ ਵੀ ਮੇਰੀ ਕੁੜੀ ਸੌਖੀ ਹੋਵੇ, ਵੀ ਪੁੱਤ ਆਪੇ ਕਮਾ ਲੈਣਗੇ, ਤੇ ਉਹ ਵੀ ਘਰੇ ਬਹਿ ਗਈ ਤੇ ਕੋਈ ਹੈ ਨਿਆ।
ਕੋਈ ਪਤਾ ਹੀ ਨਹੀਂ ਹੈ ਵੀ ਕੀ ਪਤਾ ਉਹਨਾਂ ਨੇ ਕਿੰਨੀਆਂ ਕੁ ਕੁੜੀਆਂ ਦੀ ਹੋਰ ਜ਼ਿੰਦਗੀ ਬਰਬਾਦ
ਬਰਬਾਦ ਕੀਤੀ। ਉਹ ਜਿਹੜੀ ਉੱਥੇ ਲਈ ਬੈਠਾ, ਕੀ ਪਤਾ ਉੱਥੇ ਕਿੰਨੀਆਂ ਦੀ ਬਰਬਾਦ ਕੀਤੀ ਆ। ਪਹਿਲਾਂ ਵਿਆਹਿਆ ਵਿਆ ਦੱਸ ਦਿਓ।
ਅੱਛਾ, ਪਹਿਲਾਂ
ਹਾਂ, ਵਿਆਹਿਆ ਵਿਆਹ ਉਹ, ਤੇ ਉੱਥੇ ਕੀ ਪਤਾ ਬਾਹਰ ਕਿੰਨੀਆਂ ਦੀ ਬਰਬਾਦੀ ਕੀਤੀ ਉਹਨੇ, ਜਿਹੜੀ ਇੱਥੇ ਸਾਡੇ ਸਾਹਮਣੇ ਕਰੀ ਜਾਂਦਾ ਉਹ। ਤੇ ਮਾਂ ਪਿਓ ਨੂੰ ਪਤਾ ਨਹੀਂ ਲੱਗਦਾ ਵੀ ਮੇਰਾ ਪੁੱਤਰ ਕੀ ਕਰਦਾ।
ਮੁੰਡਾ ਪਹਿਲਾਂ ਕਿਸੇ ਹੋਰ ਪਿੰਡ ਦਾ ਸੀਗਾ, ਪਹਿਲਾਂ ਮੁੰਡਾ ਕਵੱਦੀ ਪਿੰਡ ਦੇ ਸੀਗੇ, ਜੱਦੀ ਪਿੰਡ ਉਹਨਾਂ ਦਾ ਕਵੱਦੀ ਸੀ। ਮੈਨੂੰ ਵਿਆਹ ਤੋਂ ਬਾਅਦ ਇਹਨਾਂ ਨੇ ਦੱਸਿਆ ਕਿ ਸਾਡਾ ਪਿੰਡ ਕਿ ਕਵੱਦੀ ਪਿੰਡ ਸੀਗਾ। ਸਾਨੂੰ ਇਹਨਾਂ ਨੇ ਖਾੜਾ ਪਿੰਡ ਦੱਸਿਆ। ਜਦ ਕਿ ਅਸੀਂ ਪੁੱਛ ਗਏ ਤਾਂ ਪਤਾ ਲੱਗਿਆ ਸਾਨੂੰ ਵਿਆਹ ਤੋਂ ਬਾਅਦ ਕਿ ਇਹਨਾਂ ਨੂੰ 5-10 ਸਾਲ ਹੀ ਹੋਏ ਹਾਲੇ ਖਾੜੇ ਪਿੰਡ 'ਚ ਆਏ ਨੂੰ। ਅਤੇ ਜਦੋਂ ਮੈਨੂੰ ਕਵੱਦੀ ਪਿੰਡ ਮੱਥਾ ਟਿਕਾਉਣ ਲੈ ਕੇ ਗਏ ਮੇਰੇ ਸਹੁਰੇ, ਮੇਰਾ ਘੁੰਡ ਕਢਾ ਕੇ ਲੈ ਕੇ ਗਏ ਕਿ ਕਹਿੰਦੇ ਇੱਥੇ ਪਿੰਡ ਦੇ ਵਿੱਚ ਤੂੰ ਉਹਦਾ ਮੂੰਹ ਨਹੀਂ ਦਿਖਾਉਣਾ। ਅਤੇ ਮੇਰਾ ਇੱਥੋਂ ਤੱਕ ਘੁੰਡ ਕਢਾ ਕੇ ਲੈ ਕੇ ਸਹੁਰੇ ਗਏ ਮੱਥਾ ਟਿਕਾਉਣ। ਇਹਨਾਂ ਨੇ ਸਾਨੂੰ ਵਿਆਹ ਤੋਂ ਬਾਅਦ ਦੱਸਿਆ ਕਿ ਸਾਡਾ ਜੱਦੀ ਪਿੰਡ ਕਵੱਦੀ ਆ। ਵਿਆਹ ਤੋਂ ਪਹਿਲਾਂ ਸਾਨੂੰ ਇਹ ਚੀਜ਼ ਨਹੀਂ, ਉਹਨਾਂ ਨੂੰ ਵੀ ਨਹੀਂ ਇਹ ਚੀਜ਼ ਪਤਾ ਸੀ ਨਾ।
ਤੁਹਾਡੀ ਭੂਆ ਜੀ ਨੇ ਵੀ ਨਹੀਂ ਦੱਸਿਆ?
ਸਾਨੂੰ ਇਹ ਦੱਸਿਆ ਕਿ ਅਸੀਂ ਖਾੜੇ ਪਿੰਡ ਦੇ ਰਹਿਣ ਵਾਲੇ, ਸਾਨੂੰ 18-19 ਸਾਲ ਹੋ ਗਏ, ਜਦ ਕਿ ਪਿੰਡ 'ਚ ਪਤਾ ਲੱਗਿਆ ਕਿ ਇਹਨਾਂ ਨੂੰ 10-12 ਸਾਲ ਹੀ ਮਸਾਂ ਹੋਏ ਆ ਇੱਥੇ ਆਇਆਂ ਨੂੰ।
ਕਿਹੜੀ ਉਹ ਗੱਲ ਆ ਜਿਹੜੀ ਤੁਸੀਂ ਆਪਦੇ ਪਾਪੇ ਦੇ ਸਾਹਮਣੇ ਨਹੀਂ ਦੱਸ ਸਕੇ, ਪਰ ਤੁਸੀਂ ਚਾਹੁੰਦੇ ਹੋ ਵੀ ਮੈਂ ਦੱਸਣਾ ਚਾਹੁੰਦੀ ਹਾਂ, ਕਿਉਂਕਿ ਤੁਹਾਡੇ ਨਾਲ ਬਹੁਤ ਗੰਦੀਆਂ ਹਰਕਤਾਂ ਹੋਈਆਂ ਤੁਸੀਂ ਕਿਹਾ, ਕਿਹੜੀ ਗੱਲ ਆ ਉਹ ਦੱਸੋ।
ਮੇਰੇ ਹਸਬੈਂਡ ਨੇ ਸਾਰੀਆਂ ਗੱਲਾਂ, ਫਸਟ ਨਾਈਟ ਦੀਆਂ ਗੱਲਾਂ ਤੱਕ ਆਪਦੇ ਮਾਪਿਆਂ ਨੂੰ ਦੱਸਤੀਆਂ, ਆਪਦੇ ਡੈਡੀ ਨੂੰ ਦੱਸਤੀਆਂ, ਆਪਦੀ ਭੈਣ ਨੂੰ ਦੱਸਤੀਆਂ। ਸਾਡੇ 'ਚ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਸੀਗੀਆਂ ਅਤੇ ਉਹਦੀ ਭੈਣ ਨੂੰ ਦੱਸ ਦਿੰਦਾ ਸੀ। ਮੇਰੇ ਨਾਲ ਪਲਾਸਟਿਕ ਦੀਆਂ ਚੀਜ਼ਾਂ, ਕਈ ਮਤਲਬ ਗਲਤ ਚੀਜ਼ਾਂ ਦਾ ਪ੍ਰਯੋਗ ਕੀਤਾ ਗਿਆ ਸੀ ਮੁੰਡੇ ਵੱਲੋਂ। ਜਦ ਕਿ ਮੁੰਡੇ ਨੇ ਹਾਂ ਇਹ ਗੱਲਾਂ ਤੱਕ ਵੀ ਜਿਹੜੀਆਂ ਗਲਤ ਚੀਜ਼ਾਂ ਮੇਰੇ ਨਾਲ ਇਸਤੇਮਾਲ ਕੀਤੀਆਂ ਗਈਆਂ ਸੀਗੀਆਂ ਨਾਈਟ ਦੇ ਟਾਈਮ, ਉਹ ਵੀ ਆਪਣੇ ਮਾਪਿਆਂ ਨੂੰ ਦੱਸਦੀਆਂ ਕਿ ਮੈਂ ਇਹਦੇ ਨਾਲ ਇੱਦਾਂ ਕਰਦਾ ਸੀ, ਮੈਂ ਇਹਦੇ ਨਾਲ ਇੱਦਾਂ ਕਰਦਾ ਸੀਗਾ। ਹਸਬੈਂਡ ਵਾਈਫ 'ਚ ਕਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੇ ਮਾਪਿਆਂ ਦੇ ਸਾਹਮਣੇ ਨਹੀਂ ਦੱਸਣ ਵਾਲੀਆਂ ਹੁੰਦੀਆਂ। ਮੁੰਡੇ ਨੇ ਮੇਰਾ ਇਕੱਲਾ ਇਕੱਲਾ ਪਰਦਾ ਜਿਹੜਾ ਮੇਰਾ ਜ਼ਹਿਰ ਕਰਤਾ ਮੁੰਡੇ ਦੇ ਸਾਹਮਣੇ। ਮੇਰੀ ਇੱਕ ਜਿਵੇਂ ਹੁਣ ਫਸਟ ਨਾਈਟ ਸੀਗੀ, ਫਸਟ ਨਾਈਟ ਦੀਆਂ ਕਦੇ ਵੀ ਮਾਪਿਆਂ ਨੂੰ ਗੱਲਾਂ ਨਹੀਂ ਦੱਸੀਆਂ ਜਾਂਦੀਆਂ ਹੁੰਦੀਆਂ। ਮੁੰਡੇ ਨੇ ਉਹ ਵੀ ਮੇਰੇ ਮਾਪਿਆਂ ਨੂੰ ਗੰਦ ਇੰਨਾ ਮੇਰੇ ਖਿਲਾਫ ਬਹੁਤ ਜ਼ਿਆਦਾ ਗੰਦ।
ਇੱਕ ਤੁਸੀਂ ਸ਼ਰਾਬ ਦੀਆਂ ਬੋਤਲਾਂ ਦੀ ਗੱਲ ਕਰਦੇ ਪਏ ਸੀ, ਉਹ ਕੀ ਸੀਗਾ ਵੀ ਜਿਹੜੇ ਤੁਹਾਨੂੰ?
ਉਹਦਾ ਚੱਕਰ ਇਹ ਸੀਗਾ, ਜਦੋਂ ਜੇ ਮੈਂ ਸ਼ਰਾਬ ਪੀਣੀ ਹੁੰਦੀ, ਮੈਂ ਕੈਮਰੇ ਦੇ ਮੂਹਰੇ ਕਦੇ ਨਾ ਪੀਂਦੀ, ਜੇ ਮੈਂ ਪੀਣੀ ਵੀ ਹੁੰਦੀ। ਮੇਰੇ ਸੱਸ ਸਹੁਰੇ ਨੇ ਦੱਸਿਆ ਕੀ ਕਰਦੇ ਸੀ, ਉਹ ਕੈਮਰੇ ਤੋਂ ਬੰਦ ਕਰ ਦਿੰਦੇ ਸੀ, ਮੇਰੇ ਹੱਥ 'ਚ ਬੋਤਲਾਂ ਫੜਾ ਕੇ। ਮੇਰੇ ਦਿਮਾਗ 'ਤੇ ਪ੍ਰੈਸ਼ਰ ਇੰਨਾ ਜ਼ਿਆਦਾ ਪਾਇਆ ਹੋਇਆ ਸੀ ਕਿ ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਨਾ। ਮੈਨੂੰ ਬੋਤਲਾਂ ਫੜਾ ਕੇ ਹੱਥ 'ਚ ਮੇਰੀਆਂ ਵੀਡੀਓ ਬਣਾਉਂਦੇ ਕੈਮਰੇ ਦੇ ਮੂਹਰੇ ਕਿ ਤੂੰ ਕੈਮਰੇ ਦੇ ਮੂਹਰੇ ਵੀਡੀਓ ਬਣਾ, ਅਸੀਂ ਤੇਰੀ ਵੀਡੀਓ ਬਣਾਉਂਦੇ, ਅਸੀਂ ਤੈਨੂੰ ਤਾਂ ਬਾਹਰ ਲੈ ਕੇ ਜਾਵਾਂਗੇ। ਅਤੇ ਮੁੰਡੇ ਵੱਲੋਂ ਇਹ ਚੀਜ਼ ਦੀ ਮੰਗ ਵੀ ਕੀਤੀ ਗਈ ਸੀ। ਮੁੰਡਾ ਕਹਿੰਦਾ ਮੈਨੂੰ ਜ਼ਮੀਨ ਦਾ ਕਿੱਲਾ ਦੇ ਆਪਦਾ, ਅਸੀਂ ਤੇਰਾ ਤਾਂ ਤੈਨੂੰ ਬਾਹਰ ਲੈ ਕੇ ਜਾਵਾਂਗੇ। ਅਤੇ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਜ਼ਮੀਨ ਦਾ ਕਿੱਲਾ ਤਾਂ ਨਹੀਂ ਹੋਣਾ, ਮੈਂ ਕਿਹਾ ਇਹ ਚੀਜ਼ ਤਾਂ ਨਹੀਂ ਮੈਂ ਦੇ ਸਕਦੀ ਕਿ ਮੇਰੇ ਭਰਾ ਪਿੱਛੇ ਬੈਠੇ। ਕਹਿੰਦਾ ਪਹਿਲਾਂ ਉਹਦੀ ਭੂਆ ਤੋਂ ਜ਼ਮੀਨ ਦਾ ਕਿੱਲਾ ਛਡਾਓ, ਜਦ ਕਿ ਸਾਡੀ ਭੂਆ ਕੋਲ ਸਾਡਾ ਕੋਈ ਜ਼ਮੀਨ ਦਾ ਕਿੱਲਾ ਨਹੀਂ ਗਿਆ।
ਮੇਰੇ ਨਾਲ ਬਹੁਤ ਜ਼ਿਆਦਾ ਅੱਤਿਆਚਾਰ ਹੁੰਦਾ ਰਿਹਾ। ਮੁੰਡਾ ਮੈਨੂੰ ਬਲੈਕਮੇਲ ਵੀ ਕਰ ਰਿਹਾ, ਕਿਸੇ ID ਤੋਂ ਮੈਨੂੰ ਗਲਤ ਮੈਸੇਜ ਕਰਾ ਰਿਹਾ ਕਿ ਮੈਂ ਤੇਰੀਆਂ ਫਿਜ਼ੀਕਲ ਹੁੰਦੀ ਦੀਆਂ ਵੀਡੀਓ ਬਣਾ ਸੋਸ਼ਲ ਮੀਡੀਆ 'ਤੇ ਪਾ ਦੂੰਗਾ। ਮੇਰੇ ਕੋਲ ਮੈਸੇਜਸ ਵੀ ਪਏ ਆ ਸਾਰੇ, ਜਿਹੜੇ ਮੁੰਡੇ ਨੇ ਗਾਂਹ ਕਿਸੇ ID ਤੋਂ, ਸਿਮਰਨ ਨਾਮ ਦੀ ID ਤੋਂ ਕਰਵਾਏ ਨੇ। ਜਿਹੜੀ ਮੈਂ ਵੀਡੀਓ ਪਾਈ ਹੋਈ ਆ ਨੈੱਟ 'ਤੇ, ਉਹਦੇ ਥੱਲੇ ਵੀ ਕਮੈਂਟ ਆ ਰਹੇ ਕਿ ਪਿੰਡ ਅਖਾੜੇ 'ਚ ਜਾ ਕੇ ਪਤਾ ਕੀਤਾ ਜਾਵੇ ਇਹ ਕੁੜੀ ਕਿੱਦਾਂ ਦੀ ਆ। ਮੈਂ ਕਹਿੰਦੀ ਵੀ ਸਾਡੇ ਸਾਰੇ ਪਿੰਡ ਦੇ ਵਿੱਚ ਆ ਕੇ ਪਤਾ ਕੀਤਾ ਜਾਵੇ ਮੈਂ ਕਿੱਦਾਂ ਦੀ ਹੈਗੀ ਆ, ਕਿਉਂਕਿ ਹੁਣ ਮੇਰੀ ਜ਼ਿੰਦਗੀ ਨਾ ਤਾਂ ਮੈਂ ਇੱਧਰ ਜੋਗੀ ਹਾਂ, ਨਾ ਮੈਂ ਇੱਧਰ ਜੋਗੀ। ਜੇ ਮੈਂ ਆਪਦੀ ਗੇਮ ਦੁਬਾਰਾ ਸ਼ੁਰੂ ਕਰਦੀ ਹਾਂ ਤਾਂ ਮੈਨੂੰ ਰੌਲਾ ਪੈਂਦਾ ਵਾ। ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਮੇਰਾ ਤਾਂ ਦਿਮਾਗ 'ਚ 24/7 ਇਹੀ ਘੁੰਮਦਾ ਕਿ ਮੈਂ ਸੁਸਾਈਡ ਕਰ ਜਾਂ। ਮੇਰੇ ਦਿਮਾਗ 'ਚ ਇਹੀ ਚੀਜ਼ ਆ ਰਹੀ ਹੈ ਕਿ ਮੈਨੂੰ ਮੇਰੇ ਮਾਪੇ ਬਚਾਉਣ ਵਾਲੇ ਆ, ਕਿਉਂਕਿ ਮੈਂ ਪਹਿਲਾਂ ਵੀ ਕਟਰ ਮਾਰ ਚੁੱਕੀ ਹਾਂ ਆਪਦੇ ਨਾੜ ਵੱਢਣ ਦੀ ਕੋਸ਼ਿਸ਼ ਕੀਤੀ ਆਪਦੀ, ਕਿਉਂਕਿ ਮੈਨੂੰ ਜਦੋਂ ਇਨਸਾਫ ਹੀ ਨਹੀਂ ਮਿਲਦਾ ਪਿਆ। ਪੰਚਾਇਤਾਂ ਜਾ ਕੇ ਬਹਿੰਦੀਆਂ ਨੇ, ਉਹਨਾਂ ਨੂੰ ਕਦੇ ਕੀ ਕਹਿ ਦਿੰਦਾ, ਕਦੇ ਕੀ ਕਹਿ ਦਿੰਦਾ ਵਾ। ਐਵੇਂ ਕਹਾਂ, ਖਾੜੇ ਪਿੰਡ ਦੀ ਪੰਚਾਇਤ ਨੇ ਸਾਡਾ ਬਹੁਤ ਸਾਥ ਦਿੱਤਾ, ਉਹ ਬੰਦੇ ਬਹੁਤ ਸਾਡੇ ਨਾਲ ਵਧੀਆ ਖੜ੍ਹੇ ਨੇ, ਸਾਡੇ ਪਿੰਡ ਦੀ ਪੰਚਾਇਤ ਵੀ ਖੜ੍ਹੀ ਹੈ ਮੇਰੇ ਨਾਲ। ਉਹਨਾਂ ਨੇ ਤਾਂ ਪੂਰਾ ਫੁੱਲ ਜ਼ੋਰ ਪਾਇਆ ਮੁੰਡੇ ਵਾਲਿਆਂ ਨੇ ਕਿ ਮੁੰਡਾ ਬਾਹਰ ਲੈ ਜੇ, ਪਰ ਨਹੀਂ, ਮੁੰਡਾ ਮੰਨ ਨਹੀਂ ਰਿਹਾ।
ਜਿੱਦਾਂ ਧੀ ਨੇ ਦੱਸਿਆ ਕਿ ਗਲਤ ਪਲਾਸਟਿਕ ਦੀਆਂ ਚੀਜ਼ਾਂ ਦੇ ਨਾਲ ਮੈਨੂੰ ਇੰਨਾ ਹਰਾਸਮੈਂਟ ਕੀਤਾ ਗਿਆ।
ਹਾਂਜੀ।
ਤੁਹਾਨੂੰ ਦੱਸਿਆ ਇਹਨਾਂ ਨੇ ਫਿਰ?
ਹਾਂਜੀ, ਇਹਨਾਂ ਨੇ ਸਾਰਾ ਕੁਝ ਬੇਟੀ ਨੇ ਦੱਸਿਆ, ਆਹ ਮੰਮੀ ਮੇਰੇ ਨਾਲ ਜ਼ੁਲਮ ਹੁੰਦੇ ਰਹੇ, ਮੁੰਡਾ ਆਹ ਕੁਛ ਕਰਦਾ ਰਿਹਾ। ਬਹੁਤ ਜਾਣੀ ਕਿ ਉਹਨੇ ਜ਼ੁਲਮ ਮੁੰਡੇ ਨੇ, ਕਿਤੇ ਦੱਸ ਨਹੀਂ ਸਕਦੇ ਤੁਹਾਨੂੰ, ਦੱਸਣ ਲੱਗਿਆ ਵੀ ਸ਼ਰਮ ਆਉਂਦੀ ਏ। ਬਸ ਹੱਥ ਬੰਨ੍ਹ ਕੇ ਸਾਡੀ ਬੇਨਤੀ ਏ, ਸਾਨੂੰ ਇਨਸਾਫ ਦਿਵਾਓ, ਮੇਰੀ ਬੱਚੀ ਦਾ ਸਾਰਾ ਕੁਝ ਦਿਵਾਓ, ਪੈਸਾ ਧੇਲਾ ਜਿੰਨਾ ਸਾਡਾ ਵਿਆਹ ਤੇ ਲੱਗਿਆ। ਅਸੀਂ ਬਹੁਤ ਦੁਖੀ।
ਕੋਈ
ਅੱਜ ਅਸੀਂ ਰੋਟੀ ਸਬਜ਼ੀ ਵੱਲੋਂ ਵੀ ਬੈਠੇ, ਮੰਗ ਮੰਗ ਲੋਕਾਂ ਤੋਂ ਪੈਸੇ ਲੈ ਕੇ ਜਾਈਦੇ, ਗੱਡੀਆਂ ਕਰਾ ਕੇ। ਅਸੀਂ ਬਹੁਤ ਦੁਖੀ ਹਾਂ ਉਹਨਾਂ ਤੋਂ ਬਹੁਤ ਜ਼ਿਆਦਾ। ਤੁਹਾਡੇ ਮੂਹਰੇ ਮਿਹਨਤੀ ਹੈ, ਸਾਡਾ ਇਨਸਾਫ ਦਿਵਾਓ। ਮੇਰੀ ਬੱਚੀ ਦੇ ਜਿੰਨਾ ਵੀ ਪੈਸਾ ਲੱਗਿਆ ਸਾਡਾ ਦਿਵਾਓ, ਸਾਡਾ ਗਹਿਣਾ ਕੱਪੜਾ, ਸਾਨੂੰ ਕੁਛ ਨਹੀਂ ਮਿਲ ਰਿਹਾ।
ਜੀ, ਕੋਈ ਗੱਲ ਨੀ, ਤੁਸੀਂ ਚੁੱਪ ਕਰ ਜਾਓ।
ਹਾਂਜੀ, ਬਸ ਆਹੀ ਤੁਹਾਡੇ ਅੱਗੇ ਬੇਨਤੀ ਹੈ।
ਜੀ।